ਅੱਜ ਦੀ ਜਿਹੜੀ ਤੁਹਾਨੂੰ ਕਹਾਣੀ ਸੁਣਾਉਣ ਜਾ ਰਹੇ ਹਾਂ, ਇਹ ਕਹਾਣੀ ਬਹੁਤ ਵੱਖਰੇ ਤਰੀਕੇ ਦੀ ਕਹਾਣੀ ਹੈ। ਇਹ ਭੈਣ ਜਿਸ ਨੂੰ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹਦਾ ਨਾਂ ਹੈ ਗਗਨਦੀਪ ਕੌਰ। ਇਹਨੂੰ ਮਾਡਲਿੰਗ ਕਰਨ ਦਾ ਸ਼ੌਂਕ ਹੈ, ਪਰ ਘਰੋਂ ਇਜਾਜ਼ਤ ਨਾ ਮਿਲਣ ਕਰਕੇ ਇਹ ਆਪਣਾ ਸ਼ੌਂਕ ਮਾਰ ਕੇ ਘਰੇ ਬਹਿ ਜਾਂਦੀ ਹੈ। ਫਿਰ ਇੰਸਟਾਗ੍ਰਾਮ ਆਉਂਦਾ ਤੇ ਇੰਸਟਾਗ੍ਰਾਮ ਤੇ ਰੀਲਾਂ ਬਣਾਉਣ ਲੱਗ ਜਾਂਦੀ ਹੈ। ਤੇ ਇੰਸਟਾਗ੍ਰਾਮ ਤੇ ਜਦੋਂ ਅਸੀਂ ਰੀਲਾਂ ਦੇਖਦੇ ਹਾਂ ਕੁੜੀਆਂ ਦੀਆਂ, ਤਾਂ ਨੰਗੇਜ ਕੁੜੀਆਂ ਪਰੋਸ ਰਹੀਆਂ, ਉਹਨਾਂ ਨੂੰ ਲੱਗਦਾ ਵੀ ਕਿ ਨੰਗੀਆਂ ਵੀਡੀਓ ਬਣਾ ਕੇ ਕੁੜੀਆਂ ਮਸ਼ਹੂਰ ਹੋ ਸਕਦੀਆਂ। ਪਰ ਇਹ ਗਗਨਦੀਪ ਕੌਰ ਨੇ ਸਾਬਤ ਕੀਤਾ ਕਿ ਕੁੜੀਆਂ ਸਾਬਤ ਸੂਰਤ ਸੋਹਣੇ ਕੱਪੜੇ ਪਾ ਕੇ, ਪੂਰੇ ਕੱਪੜੇ ਪਾ ਕੇ ਵੀ ਇੰਸਟਾਗ੍ਰਾਮ ਤੇ ਮਸ਼ਹੂਰ ਹੋ ਸਕਦੀਆਂ। ਤੁਹਾਨੂੰ ਸੁਣਾਉਂਦੇ ਹਾਂ ਇਸ ਭੈਣ ਦੀ ਪੂਰੀ ਕਹਾਣੀ, ਕਿਵੇਂ ਇਹਨੇ ਆਪਣੇ ਮਾਪਿਆਂ ਤੋਂ ਇਜਾਜ਼ਤ ਲਈ ਰੀਲਾਂ ਬਣਾਉਣ ਦੀ, ਕਿਵੇਂ ਇਸ ਭੈਣ ਕੋਲੇ ਮਸ਼ਹੂਰ ਭਾਵੇਂ ਫੋਨ ਦੇ ਇੱਕ ਐਪ ਇੰਸਟਾਗ੍ਰਾਮ ਤੇ ਹੋਈ, ਪਰ ਇਹਦੇ ਕੋਲੇ ਆਪਦੇ ਕੋਲੇ ਫੋਨ ਵੀ ਨਹੀਂ ਸੀ। ਪੂਰੀ ਕਹਾਣੀ ਸੁਣਾਵਾਂਗੇ, ਬਹੁਤ ਲਾਜਵਾਬ ਕਹਾਣੀ ਹੈ, ਬਹੁਤ ਆਨੰਦ ਆਊਗਾ ਤੁਹਾਨੂੰ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਪਹਿਲੀ ਵਾਰ ਸਾਡੇ ਚੈਨਲ ਤੇ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟ ਵੀ ਜ਼ਰੂਰ ਕਰਿਓ। ਸਬਸਕ੍ਰਾਈਬ ਕਰਨ ਨਾਲ ਤੁਹਾਨੂੰ ਸਾਡੀਆਂ ਵੀਡੀਓ ਇਸੇ ਤਰ੍ਹਾਂ ਅਨੋਖੀਆਂ ਅਨੋਖੀਆਂ ਕਹਾਣੀਆਂ ਤੁਹਾਡੇ ਕੋਲ ਪਹੁੰਚ ਜਾਇਆ ਕਰਨਗੀਆਂ। ਸੁਣਦੇ ਹਾਂ ਪੂਰੀ ਕਹਾਣੀ ਭੈਣ ਦੀ ਜ਼ੁਬਾਨ।
ਕਹਾਣੀ ਸੁਣਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇੰਨੀ ਦੂਰ ਸਾਡੇ ਕੋਲ ਚੱਲ ਕੇ ਆਏ ਹੋ ਤੇ ਮਾਝੇ ਦੇ ਗੁਰਦਾਸਪੁਰ ਦੇ ਵਿੱਚ ਤੁਹਾਡਾ ਬਹੁਤ ਬਹੁਤ welcome ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ, ਤੁਸੀਂ ਸਾਨੂੰ ਇੰਨੀ ਹੋਸਟ ਕੀਤਾ ਸਾਨੂੰ, ਤੁਹਾਡੀ ਮਹਿਮਾਨ ਨਵਾਜ਼ੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਇੱਕ ਕੀ ਕਹਾਣੀ ਹੈ ਵੀ ਇੱਕ ਕੁੜੀ ਇੰਸਟਾਗ੍ਰਾਮ ਤੇ ਬਹੁਤ ਮਸ਼ਹੂਰ ਹੈ, ਪਰ ਉਹਦੇ ਕੋਲੇ ਆਪਦੇ ਕੋਲੇ ਫੋਨ ਨਹੀਂ ਹੈ।
ਬਸ ਵੀਡੀਓ ਬਣਾਉਣ ਦਾ ਸ਼ੌਂਕ ਸੀ ਤੇ ਪਹਿਲੇ ਤੇ ਮੈਂ ਮੇਰੀ ਮੰਮਾ ਦੇ ਫੋਨ 'ਚ ਵੀਡੀਓਜ਼ ਬਣਾਉਂਦੀ ਸੀ, ਫਿਰ ਥੋੜ੍ਹੇ ਟਾਈਮ ਬਾਅਦ ਉਹਨਾਂ ਦਾ ਫੋਨ ਵੀ ਮਤਲਬ ਖਰਾਬ ਹੋ ਗਿਆ ਤੇ ਵੀਡੀਓ ਬਣਾਉਣ ਦਾ ਮੈਨੂੰ ਸ਼ੌਂਕ ਹੀ।
ਹੂੰ ਹੂੰ
ਉਹ ਕਹਿੰਦੇ ਆ ਕਿ ਸ਼ੌਂਕ ਜਦੋਂ ਹੋਵੇ ਮਨ ਦੇ ਵਿੱਚ ਤੇ ਸ਼ੌਂਕ ਨੂੰ ਕੋਈ ਵੀ ਚੀਜ਼ ਰੋਕ ਨਹੀਂ ਸਕਦੀ, ਹੈ ਨਾ।
ਹੂੰ ਹੂੰ
ਤੇ ਸ਼ੌਂਕ ਹੀ ਬਸ ਜਦੋਂ ਮੈਂ ਜਿਹਦੇ ਵੀ ਕਿਸੇ ਦੇ ਨਾਲ ਹੋਣਾ, ਜੇ ਕਿਸੇ ਫਰੈਂਡ ਦੇ ਨਾਲ ਹੋਣਾ ਤੇ ਉਹਨਾਂ ਦੇ ਫੋਨ 'ਚ ਵੀਡੀਓਜ਼ ਬਣਾ ਲੈਣੀਆਂ, ਕਿਸੇ ਨੇਬਰ ਸਰਕਲ, ਰਿਲੇਟਿਵ, ਬਸ ਇੱਦਾਂ ਕਿਸੇ ਕੋਲੋਂ ਫੋਨ ਲੈ ਕੇ ਇਹਨਾਂ ਦੇ ਫੋਨ 'ਚ ਵੀਡੀਓ ਬਣਾ ਕੇ ਅਪਲੋਡ ਕਰ ਦੇਣੀ ਆ।
ਹੂੰ ਹੂੰ
ਹੌਲੀ ਹੌਲੀ ਮੇਰੀਆਂ ਵੀਡੀਓ ਚੱਲਦੀਆਂ ਗਈਆਂ ਤੇ ਮੇਰਾ ਹੋਰ ਪੈਸ਼ਨ ਵੱਧਦਾ ਗਿਆ ਇੰਸਟਾਗ੍ਰਾਮ ਨੂੰ ਲੈ ਕੇ ਕਿ ਮੈਂ ਮਤਲਬ ਹੋਰ ਵੀਡੀਓਜ਼ ਅਪਲੋਡ ਕਰਾਂ ਤੇ ਇੱਦਾਂ ਹੀ ਬਸ ਮੈਂ ਵੀਡੀਓ ਪਾਉਂਦੀ ਗਈ ਤੇ ਚੱਲਦੀ ਗਈ ਹਾਂ।
ਹੂੰ
ਹੁਣ ਵਾਹਿਗੁਰੂ ਦੀ ਕਿਰਪਾ ਦੇ ਨਾਲ ਮੇਰੇ ਕੋਲ ਫੋਨ ਹੈ ਵਾ, ਕੁਛ ਟਾਈਮ ਤੋਂ ਮੈਂ ਆਪਣਾ ਫੋਨ ਖਰੀਦ ਲਿਆ ਵਾ।
ਹੂੰ ਤੇ ਇਹ ਤਾਂ ਫਿਰ ਜਦੋਂ ਤੁਸੀਂ ਦੂਸਰੇ ਦੇ ਫੋਨ ਤੋਂ ਬਣਾਉਂਦੇ ਹੋਵੋਗੇ ਵੀਡੀਓ, ਤੇ ਫਿਰ ਇੰਸਟਾਗ੍ਰਾਮ ਆਈਡੀ ਵੀ ਉਸੇ ਦੇ ਫੋਨ ਤੇ ਲੌਗਇਨ ਕਰਦੇ ਸੀ?
ਨਹੀਂ, ਇੰਸਟਾਗ੍ਰਾਮ ਆਈਡੀ ਮੈਂ ਮੇਰੇ ਫਾਦਰ ਸਾਹਿਬ ਦੇ ਫੋਨ ਦੇ ਵਿੱਚ ਲੌਗਇਨ ਕੀਤੀ ਹੋਈ ਸੀ ਤੇ ਮੈਂ ਉਹਨਾਂ ਕੋਲੋਂ WhatsApp send ਕਰਵਾ ਕੇ ਤੇ ਫਿਰ ਮੈਂ ਅਪਲੋਡ ਕਰ ਦਿੰਦੀ ਸੀ ਆਪਣੀ ਆਈਡੀ ਤੋਂ।
ਅੱਛਾ।
ਫਿਰ ਮੈਂ ਕਿਸੇ ਰਿਲੇਟਿਵ ਕੋਲ ਜਾਣੀ, ਫਿਰ ਮੈਂ ਉਹਨਾਂ ਦੇ ਫੋਨ 'ਚ ਲੌਗਇਨ ਕਰ ਲੈਂਦੀ। ਪੈਸ਼ਨ ਆ ਨਾ ਮਤਲਬ।
ਹੂੰ ਵੈਸੇ ਇਹਨੂੰ ਸਾਡੇ ਨਾ ਲੋਕ ਤਾਂ ਨਹੀਂ ਮੰਨਦੇ, ਪਰ ਇਹ ਵੀ ਇੱਕ ਬਹੁਤ ਵਧੀਆ ਕੈਰੀਅਰ ਹੈ।
ਹਾਂਜੀ, ਬਿਲਕੁਲ।
ਆਪਣੇ ਆਪਣੇ ਜਾਂ ਕਹੀਏ ਘਰਾਂ 'ਚ ਤਾਂ ਇਹ ਮੰਨਿਆ ਨਹੀਂ ਜਾਂਦਾ ਵੀ ਕੁੜੀਆਂ ਫੋਨ ਤੇ ਵੀਡੀਓ ਬਣਾਉਣ। ਇਹ ਸਟਰਗਲ ਕਿਵੇਂ ਦਾ ਰਿਹਾ? ਇਹ ਕਿ ਮਾਪੇ ਕਿਵੇਂ ਮਨਾਏ?
ਇਹ ਸਟਰਗਲ ਦੇ ਵਿੱਚ ਮਾਪਿਆਂ ਦੀ ਤੇ ਸਾਨੂੰ ਸਪੋਰਟ ਹੀ ਰਹੀ ਹੈ ਕਿ ਉਹਨਾਂ ਨੇ ਮਤਲਬ ਕਦੀ ਨਹੀਂ ਰੋਕਿਆ, ਉਹਨਾਂ ਵੱਲੋਂ ਕੋਈ ਕਦੀ ਦਿੱਕਤ ਨਹੀਂ ਆਈ ਸਾਨੂੰ।
ਹੂੰ ਹੂੰ ਹੂੰ
ਬਸ ਇਹ ਵਾ ਕਿ ਥੋੜ੍ਹਾ ਇੱਕ ਆਪਣਾ ਲਹਿਜ਼ਾ ਹੋਣਾ ਚਾਹੀਦਾ ਕਿਸੇ ਵੀ ਚੀਜ਼ ਨੂੰ ਕਰਨ ਦਾ।
ਹੂੰ
ਫੈਮਿਲੀ ਸਾਰੀ ਸਪੋਰਟਿਵ ਆ, ਅਲਾਊਡ ਵੀ ਕਰਦੇ, ਫਿਰ ਹੀ ਆਪਾਂ ਇੱਥੇ ਤੱਕ ਪਹੁੰਚੇ ਹਾਂ।
ਹੂੰ
ਬਸ ਇਹ ਆ ਕਿ ਆਪਾਂ ਆਪਣੇ ਫਾਦਰ ਸਾਹਿਬ ਦੇ ਸਾਹਮਣੇ ਕਦੀ ਵੀਡੀਓਜ਼ ਨਹੀਂ ਬਣਾਈਆਂ ਤੇ ਨਾ ਹੀ ਉਹਨਾਂ ਨੂੰ ਵੀਡੀਓਜ਼ ਬਣਾਉਣ ਤੋਂ ਬਾਅਦ ਆਪਾਂ ਕਦੀ ਦਿਖਾਈਆਂ ਵਾ।
ਹੂੰ
ਕੋਈ ਫਨੀ ਵੀਡੀਓ ਹੋ ਜੇ ਤੇ ਉਹ ਆਪਾਂ ਉਹਨਾਂ ਨੂੰ ਦਿਖਾ ਦਿੰਦੇ ਹਾਂ ਕਿ ਹਾਂ ਡੈਡੀ ਦੇਖੋ, ਉਹਦੇ ਵਿੱਚ ਮਤਲਬ ਆਪਾਂ ਕਿੱਦਾਂ ਮਜ਼ਾਕ ਚੱਲਦਾ ਪਿਆ ਵਾ।
ਹੂੰ ਹੂੰ
ਬਾਕੀ ਬਸ ਇੱਕ ਲਹਿਜੇ ਦੇ ਹਿਸਾਬ ਨਾਲ ਆਪਾਂ ਚੱਲੇ ਹਾਂ ਤੇ ਅੱਜ ਆਪਾਂ ਇੱਥੇ ਤੱਕ ਪਹੁੰਚੇ ਹਾਂ।
ਮਤਲਬ ਤੁਸੀਂ ਜਿਵੇਂ ਜਦੋਂ ਆਪਾਂ ਇੰਸਟਾਗ੍ਰਾਮ ਤੇ ਆਉਣਾ ਤੇ ਕੁੜੀਆਂ ਦੀ ਜਦੋਂ ਵੀਡੀਓ ਦੇਖਦੇ ਹਾਂ ਤਾਂ ਬਹੁਤ ਸਾਰੀਆਂ ਦੇ ਵਿੱਚ ਕੁਛ ਨਾ ਕੁਛ ਨਾ ਗਲਤ ਵੀ ਹੁੰਦਾ ਹੈ, ਜਾਂ ਇੱਕ ਤਰੀਕੇ ਦੇ ਨਾਲ ਦੇਖ ਲਓ ਵੀ ਨੰਗੇਜ਼ ਤਰੀਕੇ ਵੀ ਹੁੰਦਾ ਜਿਹੜਾ ਉਹ ਵੀ ਹੁੰਦਾ।
ਹਾਂਜੀ, ਬਿਲਕੁਲ। ਹਾਂਜੀ
ਤੁਸੀਂ ਸਾਫ਼ ਸੁਥਰੇ ਤਰੀਕੇ ਦੇ ਨਾਲ ਵੀਡੀਓ ਬਣਾ ਰਹੇ ਹੋ ਤੇ ਹੂੰ
ਹਾਂਜੀ, ਬਿਲਕੁਲ, ਸਾਡੀਆਂ ਸਾਰੀਆਂ ਸਾਬਤ ਸੂਰਤ ਹੀ ਵੀਡੀਓਜ਼ ਹੁਣ ਤੱਕ ਰਹੀਆਂ।
ਹੂੰ ਹੂੰ ਇਹ ਕੁੜੀਆਂ ਇਹ ਕਿਉਂ ਕਰਦੀਆਂ ਵੀ ਮਸ਼ਹੂਰ ਹੋਣ ਲਈ ਐਸਾ ਕੰਮ ਕਰਨ ਲੱਗ ਜਾਂਦੀਆਂ?
ਹਾਂਜੀ।
ਤੁਸੀਂ ਵੀ ਮਸ਼ਹੂਰ ਹੋ, ਤੁਸੀਂ ਸਾਫ਼ ਵੀਡੀਓ ਬਣਾਉਂਦੇ ਹੋ, ਚੰਗੀਆਂ ਵੀਡੀਓ ਬਣਾਉਂਦੇ ਹੋ, ਫਿਰ ਵੀ ਵਧੀਆ। ਇਹ ਕਿ ਸਿਰਫ ਉਹਨਾਂ ਦੀ ਮਾਨਸਿਕਤਾ ਹੀ ਇਹੋ ਜਿਹੀ ਹੋ ਜਾਂਦੀ ਹੈ?
ਹਾਂਜੀ, ਇਹੀ ਕਹਿ ਸਕਦੇ ਹਾਂ ਕਿ ਥਿੰਕਿੰਗ ਆ ਕਿ ਉਹਨਾਂ ਨੂੰ ਲੱਗਦਾ ਕਿ ਆਪਾਂ ਨੰਗੇਜ਼ ਕਰਕੇ ਜਾਂ ਇੱਦਾਂ ਦੀਆਂ ਗਲਤ ਹਰਕਤਾਂ ਕਰਕੇ ਅਗਰ ਫੇਮਸ ਹੋ ਜਾਂਗੇ, ਤੇ ਬਾਕੀ ਇੱਦਾਂ ਦਾ ਕੁਛ ਨਹੀਂ।
ਹੂੰ
ਸਾਬਤ ਸੂਰਤ ਰਹਿ ਕੇ ਵੀ ਤੁਸੀਂ ਫੇਮਸ ਹੋ ਸਕਦੇ ਹੋ, ਤੁਹਾਨੂੰ ਕੋਈ ਲਾਈਕ ਫੋਲੋਵਰ ਤੁਹਾਡੇ ਆ ਸਕਦੇ, ਵਿਊਜ਼ ਆ ਸਕਦੇ, ਤੁਹਾਨੂੰ ਪਬਲਿਕ ਲਾਈਕ ਕਰ ਸਕਦੀ, ਕਿਉਂਕਿ ਆਪਾਂ ਤੇ ਹੁਣ ਤੱਕ ਸਾਡੀਆਂ ਸਾਰੀਆਂ ਸਾਬਤ ਸੂਰਤ ਹੀ ਵੀਡੀਓਜ਼ ਰਹੀਆਂ ਵਾ ਔਰ ਕੁਛ ਜ਼ਿਆਦਾ ਫੈਸ਼ਨੇਬਲ ਵੀ ਨਹੀਂ ਰਹੀਆਂ।
ਹੂੰ ਹੂੰ
ਆਪਾਂ ਸਿੰਪਲ ਜਿੱਦਾਂ ਦੇ ਘਰੇ ਬੈਠੇ ਹੁੰਦੇ, ਮੂਡ ਦੇ ਹਿਸਾਬ ਨਾਲ ਉੱਦਾਂ ਦੀ ਵੀਡੀਓ ਅਪਲੋਡ ਕਰ ਲਈਦੀ ਆ।
ਹੂੰ ਵੈਸੇ ਤੁਸੀਂ ਕੀ ਕਰਦੇ ਹੋ?
ਵੈਸੇ ਮੈਂ ਫਿਲਹਾਲ ਘਰੇ ਫ੍ਰੀ ਹਾਂ, ਕੁਛ ਨਹੀਂ ਕਰਦੀ, ਬਸ ਇੰਸਟਾਗ੍ਰਾਮ ਦਾ ਹੀ ਪੈਸ਼ਨ ਆ, ਇੰਸਟਾਗ੍ਰਾਮ 'ਤੇ ਅਵੇਲੇਬਲ ਹਾਂ ਅਤੇ ਮਾਡਲਿੰਗ ਦਾ ਡਰੀਮ ਸੀ ਬਚਪਨ ਤੋਂ ਹੀ, ਉਹਨੂੰ ਲੈ ਕੇ ਥੋੜ੍ਹਾ ਫੈਮਿਲੀ ਸਪੋਰਟਿਵ ਨਹੀਂ ਹੋਏ।
ਅੱਛਾ। ਹੂੰ ਹੂੰ
ਹੁਣ ਦੇਖੋ ਅੱਗੇ ਅਕਾਲ ਪੁਰਖ ਦੀ ਮਰਜ਼ੀ ਹੋਈ ਤੇ ਫਿਰ ਇੱਥੋਂ ਸ਼ਾਇਦ ਆਪਾਂ ਮਾਡਲਿੰਗ ਤੱਕ ਵੀ ਪਹੁੰਚ ਜਾਈਏ।
ਨਹੀਂ, ਇਹ ਤਾਂ ਜਦੋਂ ਕਹਿੰਦੇ ਆ ਕੁਛ ਦੇਖ ਲਓ ਰੀਲਾਂ ਵਾਲੇ ਅੱਜ ਫਿਲਮ ਇੰਡਸਟਰੀ ਦੇ ਵਿੱਚ ਪੂਰੇ ਛਾਏ ਪਏ ਆ, ਤੇ ਇਹ ਕੋਈ ਪਤਾ ਨਹੀਂ ਲੱਗਦਾ ਪੈਸ਼ਨ ਆ ਜਿਹੜਾ, ਪੈਸ਼ਨ ਨੂੰ ਤੁਸੀਂ ਸਮਾਂ ਇਸ ਨਹੀਂ ਤਰੀਕੇ ਨਾਲ ਨਹੀਂ ਕਰ ਸਕਦੇ ਵੀ ਆਪਦੀ ਮਾਡਲਿੰਗ ਨੂੰ ਹੀ ਰੀਲ ਦੇ ਵਿੱਚ ਵੀ ਯੂਜ਼ ਕਰ ਲਓ?
ਹਾਂਜੀ ਹਾਂਜੀ। ਉਹ ਥੋੜ੍ਹਾ ਜੇ ਮਤਲਬ ਥੋੜ੍ਹੀ ਪ੍ਰੋਬਲਮ ਆਉਂਦੀ ਹੈ ਥੋੜ੍ਹੀ, ਕਿਉਂਕਿ ਮਾਡਲਿੰਗ ਨੂੰ ਫੈਮਿਲੀ ਸਪੋਰਟ ਨਹੀਂ ਕਰਦੀ ਹੈ ਜੇ।
ਹੂੰ
ਸੋ ਅਗਰ ਇੰਸਟਾਗ੍ਰਾਮ ਤੋਂ ਕੁਛ ਇੱਦਾਂ ਹੋ ਜੇ, ਫਿਰ ਫੈਮਿਲੀ ਨੂੰ ਮਨਾ ਸਕਦੇ ਆ, ਮਤਲਬ ਥੋੜ੍ਹੀ ਹੈਲਪ ਹੋ ਸਕਦੀ ਹੈ, ਫਿਰ ਸ਼ਾਇਦ ਉਹ ਮੰਨ ਜਾਣ।
ਹੂੰ ਜਦੋਂ ਫੈਮਿਲੀ ਦੇ ਵੀ ਮਨ 'ਚ ਇਹ ਹੁੰਦਾ ਵੀ ਸਾਡੇ ਬੱਚੇ ਦੀ ਪਤਾ ਨਹੀਂ ਫਾਈਨੈਂਸ਼ੀਅਲ ਸਿਕਿਉਰਿਟੀ ਜਾਂ ਕੋਈ ਉਹਦੀ ਹੈ ਨਾ ਵੀ ਫਿਜ਼ੀਕਲ ਸਿਕਿਉਰਿਟੀ ਕਿਵੇਂ ਰਹੂਗੀ, ਉਹ ਜਦੋਂ ਮਾਪਿਆਂ ਨੂੰ ਪਤਾ ਲੱਗ ਜਾਂਦਾ ਵੀ ਭਈ ਸਹੀ ਆ ਹੁਣ, ਫਿਰ ਉਹ ਹੋ ਜਾਂਦਾ। ਜਦੋਂ ਨਾਮ ਬਣ ਜਾਂਦਾ ਫਿਰ ਤਾਂ ਕੰਪਨੀਆਂ ਜਾਂ ਲੋਕ ਵੀ ਰਿਸਪੈਕਟ ਦੇਣ ਲੱਗ ਜਾਂਦੇ ਆ।
ਹਾਂਜੀ ਹਾਂਜੀ, ਬਿਲਕੁਲ, ਤਾਂ ਹੀ ਤਾਂ ਮੈਂ ਕਹਿ ਰਹੀ ਜੀ, ਅਗਰ ਇੰਸਟਾਗ੍ਰਾਮ ਤੋਂ ਸਪੋਰਟ ਮਿਲ ਜੇਗੀ ਤਾਂ ਫੈਮਿਲੀ ਵੀ ਸਪੋਰਟਿਵ ਹੋ ਜਾਏਗੀ।
ਹੂੰ ਤੇ ਮਤਲਬ ਲੋਕਾਂ ਨੂੰ ਹੁਣ ਚਾਹੀਦਾ ਤੁਹਾਡੀ ਸਪੋਰਟ ਕਰਨ ਤਾਂ ਕਿ ਤੁਹਾਡਾ ਸੁਪਨਾ ਪੂਰਾ ਹੋਵੇ ਹੈ।
ਹਾਂਜੀ, ਬਿਲਕੁਲ, ਮੈਨੂੰ ਸਪੋਰਟ ਕਰੋ ਤੇ ਮੇਰੇ ਡ੍ਰੀਮ ਤੱਕ ਮੈਨੂੰ ਲੈ ਕੇ ਜਾਓ, ਮੈਨੂੰ ਤੁਹਾਡੀ ਸਪੋਰਟ ਦੀ ਨੀਡ ਆ।
ਹੂੰ ਹੂੰ
ਬਾਕੀ ਫੈਮਿਲੀ ਸਪੋਰਟਿਵ ਰਹੀ ਆ, ਔਰ ਇੱਕ ਚੀਜ਼ ਮੈਂ ਇਹ ਕਹਿਣਾ ਚਾਹੂੰਗੀ ਕਿ ਅਗਰ ਫੈਮਿਲੀ ਦੀ ਸਪੋਰਟ ਹੋਵੇ ਫਿਰ ਰਿਲੇਟਿਵ, ਨੇਬਰ ਸਰਕਲ ਕੋਈ ਕੁਛ ਨਹੀਂ ਬੋਲਦਾ। ਸੋ ਸਾਰੇ ਅਗਰ ਤੁਹਾਡੇ ਬੱਚਿਆਂ ਦਾ ਇਹ ਪੈਸ਼ਨ ਆ ਤੇ ਉਹਨਾਂ ਨੂੰ ਸਪੋਰਟ ਕਰੋ ਆਪਣੇ ਬੱਚਿਆਂ ਨੂੰ, ਕਿਉਂਕਿ ਅਗਰ ਫੈਮਿਲੀ ਸਾਨੂੰ ਸਪੋਰਟ ਨਹੀਂ ਕਰਦੀ, ਰਿਸ਼ਤੇਦਾਰਾਂ ਦੇ ਵੀ ਫੇਰ ਹੀ ਮੂੰਹ ਖੁੱਲ੍ਹਦੇ ਆ।
ਹੂੰ ਹੂੰ ਹੂੰ
ਉੱਦਾਂ ਰਿਸ਼ਤੇਦਾਰ ਵੀ ਕੋਈ ਮਤਲਬ ਹੁਣ ਤੱਕ ਸਾਡੇ ਤੇ ਸਾਰੇ ਰਿਲੇਟਿਵ ਸਾਡੇ ਨਾਲ ਚੰਗੇ ਰਹੇ, ਨੇਬਰ ਸਰਕਲ ਵੀ ਸਹੀ ਰਹੇ ਆ।
ਹੂੰ
ਕਦੀ ਕਿਸੇ ਨੇ ਮਤਲਬ ਇੱਦਾਂ ਦਾ ਕੋਈ ਗਲਤ ਕਮੈਂਟ ਕੀਤਾ ਨਹੀਂ ਆ ਕਿ ਕਿਉਂ ਬਣਾਉਂਦੇ ਜਾਂ ਨਹੀਂ ਬਣਾਉਣੀ ਚਾਹੀਦੇ ਜਾਂ ਅੱਛੀ ਚੀਜ਼ ਨਹੀਂ ਆ।
ਹੂੰ
ਉਹਦਾ ਰੀਜ਼ਨ ਇਹੀ ਹੈ ਕਿ ਸਾਡੀ ਫੈਮਿਲੀ ਸਪੋਰਟਿਵ ਆ।
ਹੂੰ। ਮਤਲਬ ਜਿਹਨੂੰ ਕਹਿੰਦੇ ਵੀ ਚੁਗਲੀ ਵਾਲਿਆਂ ਨੂੰ ਵੀ ਇਹ ਪਤਾ ਲੱਗ ਗਿਆ ਵੀ ਕਿਹਦੇ ਕੋਲੇ ਕਰਾਂਗੇ, ਉਹਨਾਂ ਨੂੰ ਤਾਂ ਜਦੋਂ ਆਪ ਹੀ ਇਜਾਜ਼ਤ ਦਿੱਤੀ ਹੋਈ ਹੈ।
ਹਾਂਜੀ ਹਾਂਜੀ
ਇਹ ਲੋਕਾਂ ਨੂੰ ਕੀ ਦਿੱਕਤ ਹੋ ਜਾਂਦੀ ਹੁੰਦੀ ਹੈ? ਕੋਈ ਕਿਸੇ ਦੇ ਬੱਚੇ ਉਹਨਾਂ ਨੂੰ ਮਾਂ ਪਿਓ ਉਹਨਾਂ ਦਾ ਇਜਾਜ਼ਤ ਦਿੰਦਾ ਤੇ ਫਿਰ ਲੋਕ ਆ ਕੇ ਇਹ ਕਿਉਂ ਚੀਜ਼ਾਂ ਕਰਨ ਲੱਗ ਜਾਂਦੇ? ਬਹੁਤ ਸਾਰੀਆਂ ਕੁੜੀਆਂ ਇਸੇ ਕਰਕੇ ਪਿੱਛੇ ਰਹਿ ਗਈਆਂ।
ਹਾਂਜੀ, ਇਹ ਲੋਕਾਂ ਨੂੰ ਚਾਹੀਦਾ ਵਾ ਕਿ ਤੁਸੀਂ ਆਪਣੇ ਘਰ ਤੱਕ ਸੀਮਿਤ ਰਹੋ, ਆਪਣੇ ਬੱਚਿਆਂ ਦੀ ਦੇਖ ਰੇਖ ਕਰੋ।
ਹੂੰ
ਦੂਸਰਿਆਂ ਦੇ ਬੱਚਿਆਂ ਦੀ ਤੁਸੀਂ ਕਿਉਂ ਰਿਸਪੋਂਸੀਬਿਲਿਟੀ ਲੈਂਦੇ? ਜਿਨ੍ਹਾਂ ਨੇ ਇਹਨਾਂ ਨੂੰ ਪੈਦਾ ਕੀਤਾ ਵਾ, ਪੜ੍ਹਾਇਆ ਲਿਖਾਇਆ, ਵੱਡੇ ਕੀਤਾ, ਉਹਨਾਂ ਦੀ ਸਿਰਦਰਦੀ ਆ, ਉਹਨਾਂ ਦੀ ਰਿਸਪੋਂਸੀਬਿਲਿਟੀ ਆ ਕਿ ਉਹਨਾਂ ਨੇ ਆਪਣੇ ਬੱਚਿਆਂ ਨੂੰ ਕਿੱਧਰ ਜਾਣ ਦੇਣਾ, ਕਿੱਧਰ ਨਹੀਂ ਜਾਣ ਦੇਣਾ, ਕੀ ਕਰਨਾ ਆ।
ਹੂੰ
ਇਹ ਲੋਕਾਂ ਨੂੰ ਵੈਸੇ ਲੋਕਾਂ ਨੂੰ ਫਾਲਤੂ ਆਦਤ ਪਈ ਹੋਈ ਆ ਕਿ ਕਹਿ ਸਕਦੇ ਕਿ ਇੱਕ ਚਸਕਾ ਹੁੰਦਾ ਹੈ ਚੁਗਲੀ ਕਰਨ ਦਾ, ਹਨਾ, ਠਰਕ ਭੋਰਨ ਦਾ ਕਹਿ ਸਕਦੇ ਆ, ਜਾਂ ਬਸ ਇਹੀ ਰੀਜ਼ਨ ਆ, ਹੋਰ ਤੇ ਕੁਛ ਨਹੀਂ ਆ।
ਹੂੰ ਹੂੰ ਹੂੰ। ਤੇ ਸਮਾਂ ਉਹਨਾਂ ਦੇ ਆਪਦੇ ਜਵਾਕ ਉਹਨਾਂ ਦੀ ਗੱਲ ਨਹੀਂ ਮੰਨਦੇ ਹੁੰਦੇ ਜਿਹੜੇ ਦੂਸਰਿਆਂ ਨੂੰ ਕਹਿੰਦੇ।
ਬਿਲਕੁਲ, ਹਾਂਜੀ, ਜਿਹੜੇ ਦੂਸਰਿਆਂ ਦੇ ਜਵਾਕਾਂ ਦੇ, ਹਾਂ ਬਿਲਕੁਲ ਸਹੀ ਕਿਹਾ ਤੁਸੀਂ, ਜਿਹੜੇ ਦੂਸਰਿਆਂ ਦੇ ਜਵਾਕਾਂ ਦੇ ਇੱਦਾਂ ਦੀਆਂ ਚੀਜ਼ਾਂ ਟਰਾਈ ਕਰਦੇ ਆ, ਉਹਨਾਂ ਦੀ ਘਰੇ ਬਿਲਕੁਲ ਨਹੀਂ ਚੱਲਦੀ।
ਹੂੰ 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 ਹੂੰ।
ਇਹ ਤੇ ਬਿਲਕੁਲ ਸਹੀ ਗੱਲ ਆ।
ਜਿਹੜੇ ਕਹਿੰਦੇ ਵੀ ਉਹ ਤੁਹਾਡਾ ਜਵਾਕ ਬੱਚਾ ਐਂ ਕਰਦਾ, ਤੁਹਾਡਾ ਬੱਚਾ ਐਂ ਕਰਦਾ, ਉਹਨਾਂ ਦੀ ਆਪਦੀ ਉਹਨਾਂ ਦੇ ਜੋ ਉਹਨਾਂ ਬੱਚੇ ਕਹਿੰਦੇ ਵੀ ਤੂੰ ਚੱਲ ਪਾਸੇ, ਵੀ ਤੂੰ ਹੈ ਕੌਣ?
ਹਾਂਜੀ, ਬਾਕੀ ਫਿਰ ਗੱਲ ਮੈਂ ਉਹੀ ਕਰੂੰਗੀ ਕਿ ਅਗਰ ਫੈਮਿਲੀ ਦੀ ਸਪੋਰਟ ਆ ਤੇ ਕੋਈ ਦੂਜਾ ਤੁਹਾਨੂੰ ਆ ਕੇ ਕੁਛ ਨਹੀਂ ਬੋਲ ਸਕਦਾ।
ਹੂੰ
ਹੁਣ ਅਸੀਂ ਪਿੰਡ ਵਿੱਚ ਨਹੀਂ ਰਹਿੰਦੇ, ਪਹਿਲੇ ਆਪਾਂ ਪਿੰਡ 'ਚ ਰਹਿੰਦੇ ਸੀ ਤੇ ਆਪਾਂ ਥੋੜ੍ਹਾ ਸ਼ਿਫਟ ਹੋਏ ਹਾਂ ਪਿੰਡ ਤੋਂ ਬਾਹਰ।
ਹੂੰ
ਤੇ ਮਤਲਬ ਪਿੰਡ ਵੀ ਅਗਰ ਜਾਈਦਾ ਵਾ ਤੇ ਸਾਰੇ ਬਹੁਤ ਪਿਆਰ ਕਰਦੇ ਆ, ਬਹੁਤ ਰਿਸਪੈਕਟਲੀ ਬੋਲਦੇ ਕਿ ਹਾਂ ਆਪਾਂ ਤੁਹਾਡੀਆਂ ਵੀਡੀਓਜ਼ ਦੇਖੀ ਦੀਆਂ ਵਾ।
ਹੂੰ
ਅਗਰ ਮਤਲਬ ਮੋਮ ਵੀ ਜਾਂਦੇ ਆ ਪਿੰਡ ਤੇ ਉਹਨਾਂ ਨੂੰ ਵੀ ਇਹੀ ਕਹਿਣਗੇ ਕਿ ਹਾਂਜੀ ਤੁਸੀਂ ਸੁਣਾਓ ਠੀਕ ਹੋ, ਬੱਚਿਆਂ ਨੂੰ ਤਾਂ ਆਪਾਂ ਦੇਖਦੇ ਰਹਿੰਦੇ ਹਾਂ ਇੰਸਟਾਗ੍ਰਾਮ 'ਤੇ ਡੇਲੀ ਦੇਖੀਦਾ ਵਾ, ਬਹੁਤ ਸੋਹਣੀਆਂ ਵੀਡੀਓ ਬਣਾਉਂਦੇ ਤੁਹਾਡੇ ਬੱਚੇ।
ਹੂੰ
ਸੋ ਸਾਰੇ ਰਿਸਪੈਕਟ ਹੀ ਕਰਦੇ ਆ ਤੇ ਉਹ ਕਿਤੇ ਨਾ ਕਿਤੇ ਉਹ ਚੀਜ਼ ਆਪਣੇ ਹੱਥ ਵਿੱਚ ਵੀ ਆ ਕਿ ਅਗਰ ਆਪਾਂ ਵੀ ਉਲਟ ਪੁਲਟ ਹਰਕਤਾਂ ਕਰਾਂਗੇ ਤੇ ਫਿਰ ਸਾਡੀ ਵੀ ਡਿਸਰਿਸਪੈਕਟ ਹੀ ਹੋਏਗੀ।
ਹੂੰ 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 ਹੂੰ
ਸੋ ਕਿਤੇ ਨਾ ਕਿਤੇ ਇਹ ਚੀਜ਼ ਆਪਣੇ ਹੱਥ ਦੇ ਵਿੱਚ ਹੀ ਹੁੰਦੀ ਆ। ਅਗਰ ਤੁਸੀਂ ਸਾਬਤ ਸੂਰਤ ਰਹਿ ਕੇ ਵੀ ਤੁਸੀਂ ਫੇਮਸ ਹੋ ਸਕਦੇ ਹੋ, ਪਬਲਿਕ ਤੁਹਾਨੂੰ ਲਾਈਕ ਕਰੇਗੀ।
ਹੂੰ
ਸੋ ਮੇਰੇ ਅਕੋਰਡਿੰਗ ਤੇ ਮਤਲਬ ਆਪਣੇ ਦਿਲ ਦੀ ਕਰੋ, ਬਟ ਇੰਨੀ ਜ਼ਿਆਦਾ ਨਾ ਕਰੋ ਕਿ ਉਲਟ ਪੁਲਟ ਹਰਕਤਾਂ 'ਤੇ ਨਾ ਆਓ।
<laughs> ਹੂੰ। ਆ ਲੋਕਾਂ ਦੇ ਕਹਿਣ ਦੇ ਮੁਤਾਬਕ ਲੋਕਾਂ ਦਾ ਕੀ ਹੈ ਵੀ ਤੁਹਾਡੀ ਰੀਲ ਤੇ ਵਿਊ ਘੱਟ ਆਉਂਦੇ, ਤੁਸੀਂ ਐਂ ਕਰ ਲਓ, ਪਰ ਉਹਨਾਂ ਨੁਕਸਾਨ ਤਾਂ ਆਪਦਾ ਹੀ ਹੋਣਾ।
ਹਾਂਜੀ ਹਾਂਜੀ, ਬਾਕੀ ਅਸੀਂ ਅੱਜ ਤੱਕ ਹੁਣ ਵੀ ਕਦੀ ਵਿਊ ਜਾਂ ਲਾਈਕ ਨੂੰ ਸੋਚ ਕੇ ਵੀਡੀਓਜ਼ ਬਣਾਈਆਂ ਨਹੀਂ ਆ।
ਹੂੰ
ਅਗਰ ਨਹੀਂ ਮਨ ਕਰੇ ਤੇ 15-15 ਦਿਨ ਆਪਾਂ ਇੰਸਟਾਗ੍ਰਾਮ 'ਤੇ ਜਾਂਦੇ ਵੀ ਨਹੀਂ ਆ, ਤੇ ਬਸ ਜਦੋਂ ਦਿਲ ਕਰਦਾ ਵਾ ਮਨ ਦੇ ਅਕੋਰਡਿੰਗ ਹੀ ਵੀਡੀਓਜ਼ ਮਤਲਬ ਬਣਾ ਲਈਦੀਆਂ ਵਾ ਤੇ ਅਪਲੋਡ ਕਰ ਦਈਦੀਆਂ ਵਾ।
ਹੂੰ। ਇਹ ਸਭ ਤੋਂ ਵੱਡੀ ਗੱਲ ਕੀਤੀ, ਮੈਨੂੰ ਲੱਗਦਾ ਤੁਹਾਡੀ ਮੈਨੂੰ ਨਾ ਗੱਲ ਨਹੀਂ ਮੰਨੀ, ਕਿਉਂਕਿ ਮੰਨ ਨਹੀਂ ਸਕਦਾ ਮੈਂ ਵੀ 15 ਦਿਨ ਇੰਸਟਾਗ੍ਰਾਮ ਜਿਹੜਾ ਤੇ ਰੀਲਾਂ ਬਣਾਉਣ ਵਾਲਾ ਬੰਦਾ ਇੰਸਟਾਗ੍ਰਾਮ ਤੇ ਨਾ ਜਾਵੇ, ਇਹ ਗੱਲ ਨਹੀਂ ਜੱਚਦੀ ਨਹੀਂ।
ਨਹੀਂ, ਸਭ ਤੋਂ ਮੇਰੀ ਮੇਨ ਦਿੱਕਤ ਹੈ ਨਾ, ਮੇਰੇ ਕੋਲ ਫੋਨ ਨਹੀਂ ਸੀਗਾ।
ਹਾਂ, ਹੁਣ ਤਾਂ ਨਹੀਂ ਨਾ, ਹੁਣ 15 ਸੈਕਿੰਡ ਨਹੀਂ ਰਹਿੰਦਾ ਹੋਣਾ।
ਨਹੀਂ, ਹਾਂ, ਹੁਣ ਤੇ ਮੈਂ ਡੇਲੀ ਵੀਡੀਓਜ਼ ਅਪਲੋਡ ਕਰਦੀ ਹਾਂ। ਪਬਲਿਕ ਦੇ ਵੀ ਕਮੈਂਟ ਆਣੇ ਸ਼ੁਰੂ ਹੋ ਜਾਂਦੇ ਆ ਕਿ ਮੈਮ ਤੁਸੀਂ ਮਤਲਬ ਡੇਲੀ ਆਪਣੀ ਪੋਸਟ ਪਾਇਆ ਕਰੋ।
ਹੂੰ ਹੂੰ
ਮੇਰੀ ਫਰੈਂਡ ਆ ਤੇ ਉਹਨਾਂ ਦੇ ਮਤਲਬ ਰਿਲੇਟਿਵ ਸਰਕਲ ਸਾਰੇ ਮੇਰੇ ਨਾਲ ਇੰਸਟਾਗ੍ਰਾਮ 'ਚ ਐਡ ਆ, ਤੇ ਮੈਂ 1-2 ਮੰਥ ਇੰਸਟਾਗ੍ਰਾਮ ਤੇ ਨਹੀਂ ਗਈ ਤੇ ਉਹਨਾਂ ਨੇ ਉਹਨੂੰ ਕਾਲਸ ਕਰਨੀਆਂ ਸ਼ੁਰੂ ਕਰ ਦਿੱਤੀਆਂ ਕਿ ਤੇਰੀ ਫਰੈਂਡ ਹੁਣ ਵੀਡੀਓਜ਼ ਕਿਉਂ ਨਹੀਂ ਬਣਾਉਂਦੀ।
ਹੂੰ ਹੂੰ ਹੂੰ
ਤੇ ਮੈਂ ਫਿਰ ਉਦੋਂ ਵੀਡੀਓ ਬਣਾਈ ਸੀਗੀ ਇੱਕ ਕਿ ਮੈਂ ਕਿਹਾ ਮੇਰੇ ਕੋਲ ਫੋਨ ਮਤਲਬ ਟੁੱਟ ਗਿਆ ਵਾ ਜਿਹੜਾ ਛੋਟਾ ਮੈਂ ਸਿੰਪਲ ਕੋਈ ਯੂਜ਼ ਕਰਦੀ, ਤੇ ਮੈਂ ਕਿਹਾ ਹੁਣ ਮੈਂ ਫੋਨ ਲਾਉਂਗੀ, ਫਿਰ ਮੈਂ ਡੇਲੀ ਆਪਣੇ ਵੀਡੀਓਜ਼ ਅਪਲੋਡ ਕਰੂੰਗੀ।
ਹੂੰ ਹੂੰ
ਸੋ ਉਹਨਾਂ ਦਾ ਵੀ ਧੰਨਵਾਦ ਆ ਕਿਉਂਕਿ ਉਹ ਵੀ ਇਨਸਪਾਇਰ ਕਰਦੀ ਰਹਿੰਦੀ ਤੇ ਫਿਰ ਹੀ ਮਤਲਬ ਪਬਲਿਕ ਦਾ ਧੰਨਵਾਦ ਆ ਕਿ ਪਬਲਿਕ ਅਗਰ ਸਾਨੂੰ ਇਨਸਪਾਇਰ ਕਰਦੀ, ਪਿਆਰ ਕਰਦੀ, ਤੇ ਸਾਡਾ ਵੀ ਦਿਲ ਕਰਦਾ ਵਾ ਕਿ ਅਸੀਂ ਮਤਲਬ ਵਾਪਸ ਆਈਏ, ਪਬਲਿਕ ਨੂੰ ਕੰਟੈਂਟ ਦਈਏ।
ਹਾਂ। ਹੂੰ 10 ਜਣੇ ਤੁਹਾਡੇ ਰਾਹ 'ਚ ਅੜਿੱਕੇ ਪਾਉਣ ਵਾਲੇ ਹੋਣ, ਹਨਾ, ਰੋੜੇ ਅਟਕਾਉਣ ਵਾਲੇ ਹੋਣ, ਤੇ ਇੱਕ ਤੁਹਾਨੂੰ ਇਹ ਕਹਿਣ ਵਾਲਾ ਹੋਵੇ ਵੀ ਨਹੀਂ ਨਹੀਂ ਤੂੰ ਚੱਲ, ਉਹਦਾ ਹੌਸਲਾ ਬਾਹਲਾ ਹੁੰਦਾ ਦਸਾਂ ਦਾ ਹੀ, ਉਨੀ ਬੰਦੇ ਨੂੰ ਟੈਨਸ਼ਨ ਨਹੀਂ ਹੁੰਦੀ।
ਆਹ ਗੱਲ ਤੁਸੀਂ ਮੇਰੇ ਦਿਲ ਦੀ ਕਰਤੀ।
ਹੂੰ ਹੂੰ
ਆਹ interview ਕਰਨ ਤੋਂ ਪਹਿਲਾਂ ਮੈਨੂੰ 10 ਨੈਗੇਟਿਵ ਕਮੈਂਟ ਹੀ ਆਏ ਆ। ਮੈਂ ਜਿਹਦੇ ਜਿਹਦੇ ਨਾਲ ਵੀ ਇਹ ਚੀਜ਼ ਸ਼ੇਅਰ ਕੀਤੀ ਆ ਕਿ ਹਾਂ ਮੇਰਾ ਕੱਲ੍ਹ interview ਆ, ਸਭ ਨੇ ਮੈਨੂੰ ਇਹੀ ਬੋਲਿਆ, ਤੇਰਾ ਕਾਹਦਾ interview ਹੋਣਾ ਵਾ, ਤੂੰ ਕਾਹਦਾ interview ਦੇਂਗੀ, ਤੂੰ interview 'ਚ ਕੀ ਕਹਿਣਾ ਵਾ, ਲੈ ਹੱਸੀ ਜਾਂਦੇ, ਮਤਲਬ ਮੇਰਾ ਮਜ਼ਾਕ ਉਡਾਈ ਜਾਂਦੇ ਆ।
ਹੂੰ ਹੂੰ ਹੂੰ
ਤੇ ਤੁਸੀਂ ਮੰਨੋਗੇ ਨਹੀਂ, ਮਤਲਬ ਕੱਲ੍ਹ ਸ਼ਾਮ ਤੱਕ ਤੇ ਮੈਂ ਕੁਇਟ ਕਰ ਚੁੱਕੀ ਸੀ ਕਿ ਮੈਂ interview ਨਹੀਂ ਕਰਨਾ ਹੁਣ, ਮਤਲਬ ਇੰਨਾ ਮੈਂ ਅਪਸੈਟ ਹੋ ਗਈ।
ਅੱਛਾ। ਹੂੰ
ਤੇ ਫਿਰ ਮੈਂ ਮੇਰੇ ਇੱਦਾਂ ਕਿਸੇ ਫਰੈਂਡ ਨੂੰ ਕਾਲ ਕੀਤੀ, ਮੈਂ ਕਿਹਾ ਕੱਲ੍ਹ ਮੇਰਾ interview ਹੈ, ਮੈਂ ਕਿਹਾ ਮੈਂ ਨਾ ਚਾਹੁੰਦੇ ਹੋਏ ਵੀ ਹੁਣ ਕੁਇਟ ਨਹੀਂ ਕਰ ਸਕਦੀ ਕਿਉਂਕਿ ਉਹਨਾਂ ਨੇ ਇੰਨੀ ਦੂਰ ਤੋਂ ਚੱਲ ਕੇ ਆਉਣਾ ਵਾ, ਮੈਂ ਗੱਲਬਾਤ ਮੇਰੀ ਹੋਈ ਆ ਤੇ ਬਟ ਮੈਂ ਕਿਹਾ ਮੇਰਾ ਮੂਡ ਬਹੁਤ ਅਪਸੈਟ ਆ ਤੇ ਮੇਰਾ ਮਨ ਨਹੀਂ ਹੈਗਾ ਕਿ ਮੈਂ ਕੱਲ੍ਹ interview ਕਰਾਂ, ਬਟ ਮੈਂ ਹੁਣ ਮਜਬੂਰੀ 'ਚ ਕਰਨਾ ਵੀ ਆ, ਬਟ ਇੱਕ ਉਹ ਐਕਸਾਈਟਮੈਂਟ ਨਾਲ ਕਰਨਾ ਹੈ ਨਾ, ਆਪਣੇ ਦਿਲ ਤੋਂ ਉਹ ਚੀਜ਼ ਕਰਨੀ ਤੇ ਇੱਕ ਮਜਬੂਰੀ ਸਮਝ ਕੇ ਕਰਨੀ।
ਹੂੰ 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 ਹੂੰ
ਤੇ ਮੈਂ ਉਸ ਚੀਜ਼ ਨੂੰ ਲੈ ਕੇ ਬੜੀ ਅਪਸੈਟ ਸੀ। ਫਿਰ ਮੇਰੀ ਉਸ ਫਰੈਂਡ ਨੇ ਮੈਨੂੰ ਥੋੜ੍ਹਾ ਇੰਸਪਾਇਰ ਕੀਤਾ ਕਿ ਨਹੀਂ ਕੋਈ ਨਹੀਂ, ਜਿਹੜੇ ਮਜ਼ਾਕ ਬਣਾਉਂਦੇ ਆ ਉਹਨਾਂ ਨੂੰ ਬਣਾਉਣ ਦੇ, ਤੇਰਾ interview ਆਉਣ ਤੋਂ ਬਾਅਦ ਆਪੇ ਸਾਰਿਆਂ ਦੇ ਮੂੰਹ ਬੰਦ ਹੋ ਜਾਣੇ ਆ ਤੇ ਤੂੰ ਆਪਣਾ interview ਕਰ। ਤੇ ਮੈਂ ਉਹਨਾਂ ਨੂੰ ਵੀ thank you ਕਹਿਣਾ ਚਾਹੂੰਗੀ ਕਿ <laughs> ਤੁਸੀਂ ਮੈਨੂੰ ਇੰਸਪਾਇਰ ਕੀਤਾ ਤੇ ਮੈਂ ਅੱਜ ਇੱਥੇ ਬੈਠੀ ਹਾਂ।
ਨਹੀਂ, ਮਜ਼ਾਕ ਬਣਾਉਣ ਵਾਲਿਆਂ ਦਾ ਥੋੜਾ ਸਮਾਂ ਠਹਿਰੋ, ਮਜ਼ਾਕ ਬਣਾਉਣ ਵਾਲੇ ਇਹੀ ਦੱਸਿਆ ਕਰਨਗੇ ਵੀ ਭਈ ਅਸੀਂ ਗਗਨ ਨੂੰ ਜਾਣਦੇ ਹਾਂ, ਗਗਨ ਨੂੰ ਅਸੀਂ ਸਾਡੀ ਤਾਂ ਉਹ ਐ, ਅਸੀਂ ਉਹਨੂੰ ਇਹ ਫਿਰ ਕਹਾਣੀ ਇਹ ਇੱਕ ਚੱਲਣੀ ਹੈ ਵੀ ਜਿੰਨਾ ਅਸੀਂ ਉਹਨੂੰ ਸਪੋਰਟ ਕੀਤਾ ਉਹਨਾਂ ਤਾਂ ਕਿਸੇ ਨੇ ਕੀਤਾ
ਹਾਂਜੀ ਹਾਂਜੀ ਹਾਂਜੀ, ਬਾਅਦ 'ਚ ਇਹੀ ਕਹਿੰਦੇ ਸਾਰੇ ਫੇਮਸ ਹੋਣ ਤੋਂ ਬਾਅਦ 'ਚ।
ਨਹੀਂ। ਜਦੋਂ ਬੰਦਾ ਫੇਮਸ ਹੋ ਜਾਂਦਾ ਤੇ interview ਲਈ, ਜੇ interview ਲਈ ਤੁਹਾਨੂੰ ਅਸੀਂ ਮੈਸੇਜ ਕੀਤਾ ਤੇ ਸਾਨੂੰ ਤਾਂ ਕੁਝ ਲੱਗਿਆ ਹੋਣਾ ਨਾ ਵੀ ਹਨਾ ਵੀ ਅਸੀਂ ਇਹਨਾਂ ਦੀ interview ਕਰੀਏ।
ਹਾਂਜੀ, ਉਹੀ ਚੀਜ਼ ਮੈਂ ਸੋਚੀ ਕਿ ਮਤਲਬ ਹੁਣ ਉਹਨਾਂ ਕੋਲ ਕਿਉਂ ਨਹੀਂ ਇਹ ਕਾਲ ਜਾਂ ਮੈਸੇਜ ਪਹੁੰਚਿਆ ਕਿ ਅਸੀਂ ਤੁਹਾਡਾ interview ਕਰਾਂਗੇ।
ਹੂੰ ਹੂੰ ਹੂੰ
ਹਰ ਰਸਤੇ 'ਚ ਜਾਂਦੇ ਹਰ ਬੰਦੇ ਨੂੰ ਤੁਸੀਂ ਕਿਉਂ ਨਹੀਂ ਕਹਿ ਰਹੇ ਕਿ ਆਓ ਤੁਹਾਡਾ interview ਕਰਨਾ ਸੀ।
ਹੂੰ ਹੂੰ
ਅਗਰ ਮੇਰੇ ਵਿੱਚੋਂ ਕੋਈ ਕਾਬਲੀਅਤ ਹੋਏਗੀ, ਤੁਹਾਨੂੰ ਕੁਛ ਲੱਗਾ ਹੋਏਗਾ ਤੇ ਫਿਰ ਹੀ ਤੁਸੀਂ ਇੰਨੀ ਦੂਰ ਤੋਂ ਚੱਲ ਕੇ ਮੇਰਾ interview ਕਰਨ ਆਏ ਹੋ।
ਹੂੰ ਹੂੰ
ਅਦਰਵਾਈਜ਼ ਜਿੱਦਾਂ ਦਾ ਹੁਣ ਟਾਈਮ ਚੱਲ ਰਿਹਾ ਆ, ਸਾਡੇ ਕੋਲ ਆਪਣੀ ਫੈਮਿਲੀ ਲਈ, ਸਕੇ ਭੈਣ ਭਰਾਵਾਂ ਲਈ 10 ਮਿੰਟ ਨਹੀਂ ਨਿਕਲਦੇ ਜਿਹੜੇ ਆਪਾਂ ਟਾਈਮ 'ਚੋਂ ਗੁਜ਼ਰ ਰਹੇ ਹਾਂ।
ਹੂੰ ਹੂੰ ਹੂੰ
ਤੇ ਅਗਰ ਤੁਹਾਨੂੰ ਕੁਛ ਲੱਗਾ ਤੇ ਤੁਸੀਂ ਫੇਰ ਹੀ ਆਏ, ਸੋ thank you ਤੁਸੀਂ ਆਏ।
ਨਹੀਂ, ਸਾਡੇ ਵੱਲੋਂ ਤਾਂ ਤੁਹਾਨੂੰ ਪੂਰੀ ਸਪੋਰਟ ਰਹੂਗੀ ਪੂਰੀ ਲਾਈਫ, ਵੀ ਤੁਸੀਂ ਚਾਹੇ ਸਟਾਰ ਬਣ ਜਾਓ, ਉਸ ਤੋਂ ਬਾਅਦ ਸਾਨੂੰ ਸ਼ਾਇਦ ਤੁਸੀਂ ਭੁੱਲ ਜਾਓ, ਪਰ ਤੇ ਹੂੰ ਹੂੰ ਹੂੰ
ਹਾਂਜੀ। ਨਹੀਂ ਨਹੀਂ, ਮੈਂ ਨਹੀਂ ਭੁੱਲੂੰਗੀ ਤੁਹਾਨੂੰ, ਕਿਉਂਕਿ ਮੇਰਾ ਸਟਰਗਲ ਟਾਈਮ ਕਹਿ ਸਕਦੇ ਹਾਂ। ਸੋ ਸਟਰਗਲ 'ਚ ਤੁਸੀਂ ਮੇਰੇ ਨਾਲ ਹੋ ਅਗਰ, ਤੇ ਫਿਰ ਮੇਰੇ ਮਤਲਬ ਫੇਮਸ ਟਾਈਮ 'ਚ ਤੁਸੀਂ ਮੇਰੇ ਨਾਲ ਹੀ ਹੋਵੋਗੇ।
ਹੂੰ
ਉਹ ਮੈਂ ਤੁਹਾਨੂੰ ਆਂਦੇ ਹੀ ਬੋਲਿਆ ਕਿ ਤੁਸੀਂ ਮਤਲਬ ਵਾਹਿਗੁਰੂ ਕਰੇ ਕਿ ਸਾਡੀ ਦੁਬਾਰਾ ਫਿਰ ਤੋਂ ਮੀਟਿੰਗ ਹੋਵੇ।
ਹੂੰ ਹੂੰ ਲਾਈਫ ਦਾ ਤਜਰਬਾ ਕੀ ਕਹਿੰਦਾ ਹੈ, ਜ਼ਿੰਦਗੀ ਦਾ ਕੀ ਤਜਰਬਾ ਕਹਿੰਦਾ ਹੈ?
ਲਾਈਫ ਦਾ ਤਜਰਬਾ ਤੇ ਹੋ ਰਿਹਾ ਆ, ਮਤਲਬ ਚੀਜ਼ਾਂ ਦੇ ਨਾਲ ਨਾਲ ਹੌਲੀ ਹੌਲੀ ਤਜਰਬਾ ਕਰ ਰਹੇ ਆ, ਇੰਨੇ ਵੱਡੇ ਅਜੇ ਹੋਏ ਨਹੀਂ ਆ।
ਹੂੰ ਨਹੀਂ, ਫਿਰ ਆਪਾਂ ਜਦੋਂ ਤੋਂ ਆਪਾਂ ਨੂੰ ਥੋੜੀ ਸਮਝ ਆਉਣੀ ਸ਼ੁਰੂ ਹੁੰਦੀ ਹੈ, ਉਹ ਜਦੋਂ ਆਪਾਂ ਆਬਜ਼ਰਵ ਕਰਨਾ ਸ਼ੁਰੂ ਕਰਦੇ ਹਾਂ ਦੁਨੀਆ ਨੂੰ, ਆਲੇ ਦੁਆਲੇ ਨੂੰ, ਜ਼ਿੰਦਗੀ ਨੂੰ, ਉਸ ਤੋਂ ਹੁਣ ਤੱਕ ਦਾ ਕੀ ਲੱਗਦਾ ਹੈ?
ਸੋ ਹਾਂਜੀ, ਉਹੀ ਆ, ਤਜਰਬਾ ਹੌਲੀ ਹੌਲੀ ਹੋ ਰਿਹਾ। ਹੁਣ ਸਭ ਤੋਂ ਮੇਨ ਤੇ ਮੈਂ ਹੀ ਥਿੰਕ 'ਚ ਇੱਕ ਸਭ ਤੋਂ ਮੇਨ ਤਜਰਬਾ ਕਹੂੰਗੀ। ਪਹਿਲੇ ਵੀ ਉਹ ਲਾਈਫ 'ਚ ਚੀਜ਼ ਦੇਖੀ, ਸਮਝੀ, ਰਿਅਲਾਈਜ਼ ਵੀ ਕੀਤੀ, ਬਟ ਹੁਣ ਮੈਨੂੰ ਹੋਰ ਜ਼ਿਆਦਾ ਡੀਪਲੀ ਰਿਅਲਾਈਜ਼ ਹੋਈ, ਜਿਹੜਾ ਬੋਲਦੇ ਕਿ ਸਿਰਫ ਮਾਂ ਪਿਓ ਹੀ ਬੰਦੇ ਦੇ ਕੰਮ ਆਉਂਦਾ ਵਾ।
ਹੂੰ
ਤੇ ਮੈਂ ਉਹ ਚੀਜ਼ ਤੇ ਬਹੁਤ ਮਤਲਬ ਇਮੋਸ਼ਨਲੀ ਵੀ ਮੈਂ ਕਹੂੰਗੀ ਕਿ ਹਾਂ ਸੀਰੀਅਸਲੀ, ਕਿਉਂਕਿ ਮੈਂ ਮਤਲਬ ਕੁਛ 8-10 ਪਰਸਨ ਨਾਲ ਡਿਸਕਸ ਕੀਤਾ ਸੀ ਕਿ ਮੇਰਾ interview ਹੋਣ ਵਾਲਾ ਆ, ਤੇ ਸਭ ਨੇ ਮਜ਼ਾਕ ਹੀ ਬਣਾਇਆ ਹਨਾ, ਕਿਸੇ ਨੇ ਨਹੀਂ ਸਪੋਰਟ ਕੀਤੀ।
ਹੂੰ ਹੂੰ ਹੂੰ
ਤੇ ਮੇਰੇ ਮੰਮੀ ਘਰ ਨਹੀਂ ਹੈਗੇ ਜਦੋਂ ਤੁਹਾਡੀ ਕਾਲ ਆਈ, ਤੇ ਮੈਂ ਉਹਨਾਂ ਨੂੰ ਕਾਲ ਕਰਕੇ ਬੋਲਿਆ ਕਿ ਮੰਮੀ, ਮੇਰੇ interview ਲਈ ਮੈਨੂੰ ਕਾਲ ਆਈ ਆ।
ਹੂੰ
ਤੇ ਮੇਰੇ ਮੰਮਾ ਬਹੁਤ ਖੁਸ਼ ਹੋਏ, ਬੜੇ ਐਕਸਾਈਟਿਡ ਹੋਏ, ਤੇ ਉਹਨਾਂ ਨੇ ਮੈਨੂੰ ਬੋਲਿਆ ਕਿ ਹਾਂ ਬੋਲਦੇ ਹਾਂ, ਉਹਨਾਂ ਨੂੰ ਬੋਲੋ ਆ ਜਾਓ।
ਹੂੰ ਹੂੰ
ਮੈਂ ਫਿਰ ਬੋਲਿਆ, ਮੈਂ ਕਿਹਾ ਮੰਮੀ, ਮੈਂ ਉਹਨਾਂ ਨੂੰ ਕਿਹਾ ਕਿ ਮੈਂ ਫੈਮਿਲੀ ਦੇ ਨਾਲ ਡਿਸਕਸ ਕਰਕੇ ਫਿਰ ਤੁਹਾਨੂੰ ਬੈਕ ਕਾਲ ਕਰਦੀ ਹਾਂ। ਤੇ ਮੇਰੇ ਮੰਮੀ ਕਹਿੰਦੇ ਕਿ ਮਤਲਬ ਉਹਨਾਂ ਨੂੰ ਕਾਲ ਕਰੋ, ਕਾਲ ਕਰਕੇ ਹਾਂ ਬੋਲਦੇ ਤੇ ਕਰ ਲਓ interview.
ਹੂੰ ਹੂੰ
ਸੋ ਮੈਂ ਇਹੀ ਕਹਿਣਾ ਚਾਹੂੰਗੀ ਕਿ ਮਤਲਬ ਕੋਈ ਕਿਸੇ ਦਾ ਨਹੀਂ ਬਣਦਾ।
ਹੂੰ
ਇਹ ਚੀਜ਼ ਹੁਣ ਮੈਂ ਬਿਲਕੁਲ ਹੀ ਰਿਅਲਾਈਜ਼ ਕਰ ਚੁੱਕੀ ਹਾਂ।
ਹੂੰ
ਸੋ ਆਪਣੇ ਮੰਮੀ ਡੈਡੀ ਦੀ ਰਿਸਪੈਕਟ ਕਰੋ, ਉਹਨਾਂ ਨੂੰ ਪਿਆਰ ਕਰੋ ਤੇ ਜੋ ਵੀ ਕਰਨਾ ਉਹਨਾਂ ਲਈ ਹੀ ਕਰੋ, ਕਿਉਂਕਿ ਜਿੱਥੇ ਮੰਮੀ ਡੈਡੀ ਆ ਕੇ ਖਲੋਂਦੇ ਉੱਥੇ ਹੋਰ ਕੋਈ ਨਹੀਂ ਖਲੋਂਦਾ।
ਹੂੰ
ਕਿਉਂਕਿ ਹੁਣ ਇਸ ਚੀਜ਼ ਦੇ ਵਿੱਚ ਵੀ ਮੈਨੂੰ ਹੋਰ ਕਿਸੇ ਦੀ ਕੋਈ ਵੀ ਸਪੋਰਟ ਨਹੀਂ ਵਾ ਮਿਲੀ, ਸਿਰਫ ਮੇਰੇ ਮੰਮਾ ਹੀ ਖੁਸ਼ ਹੋਏ ਆ, ਕੋਈ ਹੋਰ ਸੁਣ ਕੇ ਖੁਸ਼ ਵੀ ਨਹੀਂ ਹੋਇਆ ਇਹ ਚੀਜ਼ ਕਿ interview ਹੋਣ ਜਾ ਰਿਹਾ।
ਹੂੰ ਹੂੰ
ਫਿਰ ਵੀ ਇੱਕ ਲਾਈਫ ਦੀ ਇੱਕ ਅਚੀਵਮੈਂਟ ਆ ਕਿ ਚਲੋ ਪਹਿਲੇ ਸਾਨੂੰ ਕਿਹੜੀ ਕੋਈ ਜਾਣਦਾ ਸੀ, ਇੰਸਟਾਗ੍ਰਾਮ ਤੇ ਆਏ ਆ, ਫਿਰ ਹੀ ਤੁਸੀਂ ਸਾਨੂੰ ਜਾਣ ਕੇ ਸਾਡੇ ਤੱਕ ਪਹੁੰਚੇ ਹੋ।
ਹੂੰ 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 ਮਾਂ ਵੇਖ ਲਓ ਨਾ, ਨਿੱਕੀ ਨਿੱਕੀ ਆਪਣੀ, ਚਾਹੇ ਵੱਡੀ ਹੈ, ਚਾਹੇ ਉਹਨੂੰ ਉਨੀ ਖੁਸ਼ੀ ਹੁੰਦੀ ਹੈ, ਚਾਹੇ ਆਪਣੀ ਨਿੱਕੀ ਅਚੀਵਮੈਂਟ ਹੋਵੇ, ਚਾਹੇ ਆਪਣੀ ਪੂਰੀ ਦੁਨੀਆ ਦੀ ਆਪਾਂ ਵੀ ਮੈਂ ਕਰੀਏ ਵੀ ਤਾਰੇ ਤੋੜ ਲਈਏ, ਉਹ ਮਾਂ ਨੂੰ ਉਨੀ ਖੁਸ਼ੀ ਹੋਣੀ ਹੈ ਤੇ ਮਾਂ ਨੂੰ ਤੇ ਪਿਓ ਨੂੰ, ਹੈ ਨਾ।
ਹਾਂਜੀ ਹਾਂਜੀ, ਉਹ ਵੀਡੀਓਜ਼ ਦੇਖੀ ਦੀਆਂ ਡੇਲੀ ਕਿ ਮਤਲਬ ਕੋਈ ਵੀ ਬੱਚਾ ਅਗਰ ਤਰੱਕੀ ਕਰਦਾ ਵਾ ਤੇ ਸਭ ਤੋਂ ਉਹ ਇਨਸਾਨ ਦਾ ਮਤਲਬ ਪਿਓ ਹੀ ਖੁਸ਼ ਹੁੰਦਾ ਵਾ ਕਿ ਹਾਂ ਮੇਰੇ ਪੁੱਤ ਨੇ ਤਰੱਕੀ ਕੀਤੀ ਆ।
ਹੂੰ ਹੂੰ
ਤੇ ਉਹ ਚੀਜ਼ ਮੈਨੂੰ ਹੁਣ ਬਿਲਕੁਲ ਹੀ, ਪਹਿਲੇ ਵੀ ਮੈਂ ਮੰਨਦੀ ਸੀ, ਬਟ ਹੁਣ ਮੈਂ ਜ਼ਬਰਦਸਤ ਰਿਅਲਾਈਜ਼ ਕਰਦੀ ਹਾਂ ਕਿ ਹਾਂ ਮਤਲਬ ਮਾਂ ਪਿਓ ਹੀ ਹੁੰਦੇ ਜਿਹੜੇ ਆਪਣੇ ਬੱਚੇ ਦੀ ਤਰੱਕੀ ਤੋਂ ਖੁਸ਼ ਹੁੰਦੇ ਆ, ਕਿ ਸਾਡੇ ਤੋਂ ਜ਼ਿਆਦਾ ਸਾਡਾ ਬੱਚਾ ਤਰੱਕੀ ਕਰੇ, ਉਹ ਸਿਰਫ ਇੱਕ ਮਾਂ ਪਿਓ ਹੀ ਖੁਸ਼ ਹੁੰਦਾ ਆ।
ਹੂੰ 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 ਕਹਿੰਦੇ ਆ ਵੀ ਦੁਨੀਆ ਕਿਸੇ ਨੂੰ ਅੱਗੇ ਵੱਧਦੀ ਦੇਖ ਕੇ ਰਾਜੀ ਨਹੀਂ, ਪਰ ਮਾਂ ਪਿਓ ਐਸੀ ਸ਼ਖਸੀਅਤ ਹੁੰਦੇ ਆ ਵੀ ਜਿਹੜੇ ਆਪਦੇ ਤੋਂ ਅੱਗੇ ਲੰਘੇ ਆਪਦੇ ਬੱਚੇ ਨੂੰ ਵੇਖ ਕੇ ਖੁਸ਼ ਹੁੰਦੇ ਆ।
ਹਾਂਜੀ ਬਿਲਕੁਲ, ਉਹ ਸੱਚ ਹੀ ਕਹਾਵਤ ਵੀ ਸਾਰੀਆਂ ਕਹਾਵਤਾਂ ਸਾਰੀਆਂ ਗੱਲਾਂ ਬਿਲਕੁਲ ਸੱਚ ਹੀ ਬਣੀਆਂ ਆ।
ਹੂੰ ਹੂੰ
ਮੰਨਦੇ ਤੇ ਪਹਿਲਾਂ ਵੀ, ਬਟ ਹੁਣ ਡੀਪਲੀ ਰਿਅਲਾਈਜ਼ ਕਰਦੇ ਹਾਂ ਚੀਜ਼ ਨੂੰ।
ਹੂੰ ਹਾਂ, ਫਿਰ ਇਹਦੇ ਨਾਲ ਮਾਂ ਤੇ ਪਿਓ ਦੇ ਨਾਲ ਜਿਵੇਂ ਆਪਾਂ ਨੂੰ ਇਹ ਹੁੰਦਾ ਨਾ ਵੀ ਮਾੜੀ ਜਿਹੀ ਗੱਲ ਤੇ ਝਿੜਕਤਾ ਤੇ ਆਪਾਂ ਨੂੰ ਰੋਕ ਦਿੰਦੇ ਆ, ਤੇ ਉਦੋਂ ਆਪਾਂ ਨੂੰ ਐਂ ਲੱਗਦਾ ਵੀ ਇਹ ਤਾਂ ਪਤਾ ਨਹੀਂ ਇਹਨਾਂ ਨੂੰ ਕੀ ਹੈ ਸੋਚ ਇਹਨਾਂ ਦੀ, ਸਾਨੂੰ ਤਾਂ ਕੁਛ ਕਰਨ ਨਹੀਂ ਦਿੰਦੇ।
ਹਾਂਜੀ।
ਪਰ ਇਸ ਤੋਂ ਬਾਅਦ ਕਿਉਂਕਿ ਸਾਰੀਆਂ ਚੀਜ਼ਾਂ ਤੇ ਇਜਾਜ਼ਤ ਵੀ ਨਹੀਂ ਮਿਲਦੀ, ਕੁਛ ਚੀਜ਼ਾਂ ਤੇ ਮਨਾ ਵੀ ਹੁੰਦਾ ਹੈ ਨਾ, ਵੀ ਉਸ ਤੋਂ ਬਾਅਦ ਫਿਰ ਤੁਹਾਡੇ ਮਨ 'ਚ ਇਹ ਆਇਆ ਵੀ ਹਾਂ ਨਹੀਂ, ਕਨੈਕਸ਼ਨ ਹੋਰ ਜੁੜਿਆ?
ਹਾਂਜੀ। ਮਤਲਬ ਮੇਰੇ ਇੰਸਟਾਗ੍ਰਾਮ ਤੋਂ ਕਿਸੇ ਉਹਦਾ ਫੈਮਿਲੀ ਨੇ ਕਦੀ ਰੋਕਿਆ ਤੇ ਨਹੀਂ ਸੀਗਾ, ਬਟ ਮੈਨੂੰ ਫੋਨ ਹੀ ਲੜ ਕੇ ਲੈਣਾ ਪੈਂਦਾ ਸੀ ਫਾਦਰ ਸਾਹਿਬ ਕੋਲੋਂ ਵੀ ਕਿ ਮੈਨੂੰ ਡੈਡੀ ਫੋਨ ਦੇ ਦਿਓ ਬਸ, ਮੈਨੂੰ ਇੱਕ ਵੀਡੀਓ ਬਣਾ ਲੈਣ ਦਿਓ, ਇੱਕ ਵੀਡੀਓ ਬਣਾ ਲੈਣ ਦਿਓ, ਮੈਨੂੰ ਥੋੜ੍ਹੀ ਦੇਰ ਲਈ ਫੋਨ ਦੇ ਦਿਓ ਬਸ, ਮੈਂ ਵੀਡੀਓ ਬਣਾ ਕੇ ਤੁਹਾਨੂੰ ਵਾਪਸ ਕਰ ਦਿੰਦੀ ਹਾਂ।
ਹੂੰ
ਇਹੀ ਚੀਜ਼ ਹੁੰਦੀ, ਕਦੀ ਕਦੀ ਬੋਲ ਦਿੰਦੇ ਸੀ ਕਿ ਮਤਲਬ ਵੀਡੀਓ ਨਾ ਬਣਾ, ਫਿਰ ਫੋਨ ਨਹੀਂ ਮਿਲਣਾ ਤੈਨੂੰ।
ਹੂੰ
ਬਟ ਉਹੀ ਹੈ ਨਾ ਕਿ ਮਤਲਬ ਬੱਚਿਆਂ ਦੀ ਜਿੱਦ ਅੱਗੇ ਮਾਂ ਪਿਓ ਨੂੰ ਵੀ ਝੁਕਣਾ ਹੀ ਪੈਂਦਾ ਵਾ, ਤੇ ਫਿਰ ਜਿੱਦ ਕਰਕੇ ਫੋਨ ਲਈਦਾ ਸੀ ਤੇ ਵੀਡੀਓ ਬਣਾ ਲਈਦੀ ਸੀ, ਤੇ ਬਸ ਇਦਾਂ ਹੀ ਸਫ਼ਰ ਚੱਲਦਾ ਗਿਆ।
ਹੂੰ ਹੂੰ ਹੂੰ। ਹੁਣ ਮਾਂ ਨਾਲ ਵੱਧ ਪਿਆਰ ਹੈ ਕਿ ਫਾਦਰ ਨਾਲ?
ਮੇਰਾ ਮੇਰੇ ਫਾਦਰ ਸਾਹਿਬ ਨਾਲ।
ਕੁੜੀਆਂ ਦਾ ਹਮੇਸ਼ਾ ਹੀ ਹੁੰਦਾ ਨਾ, ਆਪਦੇ ਪਿਓਾਂ ਨਾਲ ਹੀ ਹੁੰਦਾ।
ਹਾਂਜੀ, ਮੇਰਾ ਇਮੋਸ਼ਨਲ ਕਨੈਕਸ਼ਨ ਵੀ ਮੇਰੇ ਫਾਦਰ ਸਾਹਿਬ ਨਾਲ ਹੀ ਹੈ, ਤੇ ਮੈਂ ਮੇਰੀ ਫੈਮਿਲੀ 'ਚ ਸਭ ਤੋਂ ਜ਼ਿਆਦਾ ਪਿਆਰ ਮੈਂ ਮੇਰੇ ਫਾਦਰ ਸਾਹਿਬ ਨੂੰ ਹੀ ਕਰਦੀ ਹਾਂ।
ਤੇ ਫਿਰ ਹੁਣ ਮੰਮੀ ਵੀਡੀਓ ਵੇਖੂਗੀ ਉਹ?
ਮੰਮੀ ਨਾਲ ਵੀ ਹੈਗਾ, ਕੋਈ ਨਹੀਂ, ਮੰਮੀ ਨੂੰ ਪਤਾ ਵਾ ਕਿ ਮੇਰਾ ਫਾਦਰ ਸਾਹਿਬ ਨਾਲ ਹੀ ਜ਼ਿਆਦਾ ਬਣਦੀ ਆ।
ਅੱਛਾ।
ਮਤਲਬ ਝਗੜੇ ਹੁੰਦੇ ਵੈਸੇ ਤੇ ਜ਼ਿਆਦਾ, ਬਣਦੀ ਨਹੀਂ ਕਹਿ ਸਕਦੇ, ਬਟ ਪਿਆਰ ਮੇਰਾ ਮੇਰੇ ਫਾਦਰ ਸਾਹਿਬ ਨਾਲ ਹੀ ਆ।
ਹੂੰ। ਨਹੀਂ, ਝਗੜੇ ਤਾਂ ਤੁਸੀਂ ਮੈਨੂੰ ਲੱਗਦਾ ਹਾਂ ਕਰਾਉਣ ਲਈ ਕਰਦੇ ਹੋਵੋਗੇ।
ਹਾਂਜੀ, ਜਿੱਦੀ ਬਹੁਤ ਆ ਮੈਂ।
ਹੈਂ?
ਵੈਸੇ ਫਾਦਰ ਸਾਹਿਬ ਤੇ ਹੀ ਗਈ ਆ, ਫਾਦਰ ਸਾਹਿਬ ਵੀ ਬਹੁਤ ਜਿੱਦੀ, ਬਟ ਮੈਂ ਵੀ ਬਹੁਤ ਜਿੱਦੀ ਹਾਂ।
ਹੂੰ। ਤੇ ਫਿਰ ਇਹ ਤਾਂ ਫਿਰ ਕੰਪੀਟੀਸ਼ਨ ਨਹੀਂ ਹੋ ਗਿਆ ਵੀ ਕਿਹੜੇ ਜਿਹਦੇ ਚ ਕੌਣ ਹਾਰੂ ਕੌਣ ਜਿੱਤੂ?
ਹਾਂਜੀ।
ਫਿਰ ਤੁਸੀਂ ਜਿੱਤ ਜਾਂਦੇ ਹੋ, ਹੈਂ?
ਹਾਂਜੀ, ਬਿਲਕੁਲ, ਜਿੱਤ ਹੀ ਜਾਂਦੀ ਹਾਂ।
ਪਿਓ ਚਾਹ ਕੇ ਵੀ ਜਿੱਤ ਨਹੀਂ ਸਕਦਾ, ਆਪਦੇ ਬੱਚੇ ਹੀ ਨਾ ਮੂਹਰੇ ਹਾਰ ਜਾਂਦਾ।
ਹਾਂਜੀ। ਹਾਂਜੀ।
ਦੇਖੀਆਂ ਇਹੋ ਜਿਹੀਆਂ ਹਾਰਾਂ ਪਿਓ ਦੀਆਂ ਵੀ ਜਿਹੜੀਆਂ ਉਹਨੂੰ ਪਤਾ ਹੋਵੇ ਵੀ ਤੁਹਾਨੂੰ ਵੀ ਇਹ ਚਾਹੁੰਦੇ ਨਹੀਂ ਪਰ ਮੇਰੇ ਲਈ ਹਾਂ ਕਰ ਰਹੇ?
ਹਾਂਜੀ, ਮੈਨੂੰ ਜੋਬ ਲਈ ਅਲਾਉਡ ਨਹੀਂ ਕਰਦੇ ਮੇਰੇ ਫਾਦਰ ਸਾਹਿਬ, ਤੇ ਮੈਨੂੰ ਇਹ ਹੈ ਕਿ ਮੈਂ ਕੋਈ ਜੋਬ ਵਗੈਰਾ ਕਰਾਂ ਬਾਹਰ, ਤੇ ਮੇਰੇ ਫਾਦਰ ਸਾਹਿਬ ਉਹ ਅਲਾਉਡ ਨਹੀਂ ਕਰਦੇ।
ਹੂੰ ਹੂੰ ਹੂੰ
ਤੇ ਮੈਂ ਹੁਣੇ ਮੇਰੀ ਬਹੁਤ ਬਹਿਸ ਹੋਈ ਇੱਕ ਦਿਨ, ਤੇ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਜੋਬ ਕਰਨ ਲਈ ਜਾਣਾ ਹੀ ਜਾਣਾ ਵਾ।
ਹੂੰ
ਉਧਰੋਂ ਮੇਰਾ ਟਾਈਮ ਟ੍ਰੇਨ ਦਾ ਹੋ ਰਿਹਾ ਸੀ, ਉਧਰੋਂ ਮੈਨੂੰ ਕਹਿੰਦੇ ਕਿ ਨਹੀਂ ਜਾਣਾ।
ਹੂੰ
ਮੈਂ ਫਿਰ ਬੜਾ ਝਗੜਾ ਵੀ ਕੀਤਾ, ਬਹਿਸ ਕੀਤੀ, ਰੋਈ ਵੀ। ਫਿਰ ਲਾਸਟ ਵਿੱਚ ਜਦੋਂ ਬਿਲਕੁਲ ਮੇਰੀ ਟ੍ਰੇਨ ਦਾ ਟਾਈਮ ਆ ਗਿਆ, ਲਾਸਟ 10 ਮਿੰਟ ਬਚੇ, ਉਦੋਂ ਮੈਨੂੰ ਕਹਿੰਦੇ ਚੱਲ ਜਾ।
ਹੂੰ ਹੂੰ ਹੂੰ
ਫਿਰ ਉਹਨਾਂ ਨੇ ਮੈਨੂੰ ਭੇਜ ਦਿੱਤਾ। ਫਿਰ ਮੈਂ ਮਤਲਬ ਗਈ, ਤੇ ਠੀਕ ਆ, ਮੇਰੀ ਜਿੱਦ ਚੱਲ ਗਈ ਵੈਸੇ, ਬਟ ਫਿਰ ਮੈਂ ਉੱਥੇ interview ਕਲੀਅਰ ਕਰਕੇ ਆਈ ਹਾਂ।
ਹੂੰ ਹੂੰ
ਬਟ ਮੈਨੂੰ ਅਜੇ ਉੱਧਰੋਂ ਕਾਲ ਆਈ ਨਹੀਂ ਹੈ। ਸ਼ਾਇਦ ਹੁਣ ਆਹ ਚੀਜ਼ ਹੋਣ ਤੋਂ ਬਾਅਦ ਮੈਨੂੰ ਉੱਧਰੋਂ ਵੀ ਕਾਲ ਆ ਜੇ, ਕਿਉਂਕਿ ਮੇਰਾ ਹੁਣ ਗੁੱਡ ਲੱਕ ਚੱਲ ਰਿਹਾ, I think ਮੈਨੂੰ ਲੱਗ ਰਿਹਾ ਵਾ।
ਹੂੰ ਹੂੰ। ਗੁੱਡ ਲੱਕ ਕਿਹੜੀ ਚੀਜ਼ ਨੂੰ ਮੰਨਦੇ ਤੁਸੀਂ ਵੀ ਸਕਸੈਸ ਨੂੰ ਕਿ ਸਟਰਗਲ ਨੂੰ?
ਸਟਰਗਲ ਕਰੋ ਤੇ ਸਕਸੈਸ ਤੇ ਫੇਰ ਹੀ ਆਉਂਦੀ ਹੈ।
ਹੂੰ
ਸਕਸੈਸ ਇੱਦਾਂ ਨਹੀਂ ਕਿਸੇ ਨੂੰ ਵੀ ਮਿਲਦੀ। ਸੋ ਹਰ ਇੱਕ ਦੀ ਲਾਈਫ 'ਚ ਸਟਰਗਲ ਹੁੰਦਾ ਹੀ ਆ, ਸਟਰਗਲ ਕਰਨ ਤੋਂ ਬਾਅਦ ਹੀ ਸਕਸੈਸ ਆਉਂਦੀ ਆ।
ਹੂੰ
ਤੇ ਮੈਂ ਇਹ ਕਹਿਣਾ ਚਾਹੂੰਗੀ ਕਿ ਮੇਰੀ ਲਾਈਫ 'ਚ ਥੋੜ੍ਹੇ ਥੋੜ੍ਹੇ ਹੁਣ ਕੁਛ ਚੇਂਜਸ ਜਿਹੜੇ ਆਏ, ਜਿਹਨੂੰ ਮੈਂ ਗੁੱਡ ਲੱਕ ਕਹਿ ਰਹੀ ਹਾਂ।
ਹੂੰ
ਮੈਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਜਾਣਾ ਸ਼ੁਰੂ ਕੀਤਾ, ਸ਼ਹੀਦਾਂ ਸਾਹਿਬ ਚੁਪਹਿਰਾ ਸਾਹਿਬ 'ਚ ਹਾਜ਼ਰੀ ਭਰੀ ਦੀ ਆ, ਤੇ ਉੱਥੇ ਜਾਣ ਤੋਂ ਬਾਅਦ ਮੇਰੀ ਲਾਈਫ 'ਚ ਕੁਛ ਕੁਛ ਚੀਜ਼ਾਂ ਮਤਲਬ ਚੰਗੀਆਂ ਹੋਣੀਆਂ ਸ਼ੁਰੂ ਹੋਈਆਂ ਵਾ।
ਹੂੰ ਹੂੰ
ਜਿੱਦਾਂ ਹੁਣ ਇਹੀ interview ਕਹਿ ਸਕਦੇ ਹਾਂ, ਇਹ ਵੀ ਮਤਲਬ ਹੁਣ ਹੀ ਮੇਰੀ ਲਾਈਫ 'ਚ ਆਇਆ ਵਾ, ਪਹਿਲੇ ਤਾਂ ਆਇਆ ਨਹੀਂ ਇੰਨੇ ਟਾਈਮ ਤੋਂ ਮੈਂ ਇੰਸਟਾਗ੍ਰਾਮ ਯੂਜ਼ ਕਰਦੀ ਸੀ।
ਹੂੰ ਹੂੰ।
25,000 ਫੋਲੋਵਰ ਵੀ ਮੇਰੇ ਪਿਛਲੇ ਸਾਲ ਤੋਂ ਹੀ ਚੱਲ ਰਹੇ ਆ।
ਹੂੰ
ਉਹ ਮੇਰੇ ਮਤਲਬ ਕੁਛ ਉੱਥੇ ਥੋੜ੍ਹਾ ਗੈਰ ਹਾਜ਼ਰ ਹੋਣ ਦਾ ਕਰਕੇ ਮਤਲਬ ਰੁਕ ਗਏ ਉੱਥੇ ਦੀ ਉੱਥੇ ਹੀ।
ਹੂੰ ਹੂੰ
ਤੇ ਬਟ interview ਲਈ ਮੈਨੂੰ ਹੁਣ ਹੀ ਤੁਸੀਂ ਕੰਟੈਕਟ ਕੀਤਾ।
ਹੂੰ
ਫਿਰ ਮੇਰੀ ਲਾਈਫ 'ਚ ਦੋ ਜੋਬਸ ਵੀ ਮੈਨੂੰ ਆਫਰ ਹੋਈਆਂ ਵਾ, ਹੁਣ ਮੈਨੂੰ ਪ੍ਰਮੋਸ਼ਨਸ ਵੀ ਆਉਣੀਆਂ ਸ਼ੁਰੂ ਹੋਈਆਂ ਵਾ ਤੇ ਮੈਨੂੰ ਲੱਗਦਾ ਵਾ ਕਿ ਮਤਲਬ ਅਕਾਲ ਪੁਰਖ ਵਾਹਿਗੁਰੂ ਦੀ ਨਿਗਾਹ ਸਵੱਲੀ ਮੇਰੇ ਤੇ ਹੋ ਗਈ ਆ ਹੁਣ।
ਹੂੰ। ਹਾਂ, ਤੁਹਾਡੇ ਮੈਨੂੰ ਲੱਗਦਾ ਮੈਂ ਇੰਸਟਾਗ੍ਰਾਮ ਹੀ ਤੁਹਾਨੂੰ ਤੁਹਾਡੀ ਉਹਦੇ ਤੋਂ ਵੱਧ ਪੈਸੇ ਦੇ ਦੂਗਾ ਨਾ ਜੌਬ ਤੋਂ ਵੱਧ।
ਹਾਂਜੀ, ਦੇਖੋ, ਵਾਹਿਗੁਰੂ ਦੀ ਨਿਗਾਹ ਸਵੱਲੀ ਹੋਵੇ ਤੇ ਸਭ ਕੁਝ ਹੋ ਜਾਂਦਾ ਵਾ। ਤੇ ਮੈਂ ਇਹੀ ਮੈਸੇਜ ਸਭ ਨੂੰ ਦੇਣਾ ਚਾਹੂੰਗੀ ਵੈਸੇ ਕਿ ਮਤਲਬ ਠੀਕ ਆ, ਗੁਰਬਾਣੀ ਦੇ ਲੜ ਲੱਗੋ, ਵਾਹਿਗੁਰੂ ਦੇ ਲੜ ਲੱਗੋ, ਸਭ ਕੁਝ ਮਿਲਦਾ ਉਹਨਾਂ ਦੇ ਘਰੋਂ।
ਹੂੰ ਹੂੰ। ਯੂਥ ਹਟਦਾ ਜਾਂਦਾ ਨਾ, ਪਿੱਛੇ ਨੂੰ ਹਟਦਾ ਜਾਂਦਾ ਯੂਥ, ਕਿਉਂ ਇੰਨਾ ਘਟ ਗਿਆ?
ਫੋਨ 'ਚ ਬਿਜ਼ੀ ਰਹਿਣ ਕਰਕੇ। ਇਹ ਵੀ ਨਹੀਂ ਵੈਸੇ ਕਹਿ ਸਕਦੇ ਕਿਉਂਕਿ ਆਪਾਂ ਵੀ ਚਲੋ ਫੋਨ 'ਚ ਬਿਜ਼ੀ ਰਹਿੰਦੇ ਹੀ ਹਾਂ, ਬਟ ਵੈਸੇ ਪਬਲਿਕ ਦਾ ਨਾ ਮਤਲਬ ਟਰਸਟ ਨਹੀਂ ਰਿਹਾ।
ਹੂੰ ਹੂੰ
ਆਪਾਂ ਇਹ ਕਹਿ ਸਕਦੇ ਹਾਂ ਕਿ ਵਾਹਿਗੁਰੂ ਤੇ ਟਰਸਟ ਰਹਿ ਨਹੀਂ ਗਿਆ ਦੁਨੀਆ ਦਾ।
ਹੂੰ
ਬਟ ਮੈਂ ਇਹ ਕਹਿਣਾ ਚਾਹੂੰਗੀ ਕਿ ਟਰਸਟ ਕਰਕੇ ਦੇਖੋ।
ਹੂੰ
ਮੈਂ ਮੇਰੀ ਲਾਈਫ 'ਚ ਮਤਲਬ ਬਹੁਤ ਸਾਰੀਆਂ ਇੱਦਾਂ ਦੀਆਂ ਚੀਜ਼ਾਂ ਹੋਈਆਂ ਵਾ ਕਿ ਜਦੋਂ ਮੈਂ ਅਕਾਲ ਪੁਰਖ ਵਾਹਿਗੁਰੂ ਨਾਲ ਵੀ ਮੱਥਾ ਲਾਇਆ ਵਾ ਕਿ ਉਹਨਾਂ ਨੂੰ ਵੀ ਮੈਂ ਪਰਖਿਆ ਵਾ ਕਿ ਹਾਂ ਵਾਹਿਗੁਰੂ ਜੀ, ਬਸ ਹੁਣ ਮੈਨੂੰ ਆਹ ਚੀਜ਼ ਮੇਰੀ ਹੋਣੀ ਚਾਹੀਦੀ ਹੈ ਤੇ ਹੋਣੀ ਚਾਹੀਦੀ ਆ।
ਹੂੰ ਹੂੰ
ਤੇ ਮੈਂ ਜਿੰਨੀ ਵਾਰ ਵੀ ਮਤਲਬ ਵਾਹਿਗੁਰੂ ਦਾ ਨਾਮ ਲੈ ਕੇ ਉਹ ਚੀਜ਼ਾਂ ਕੀਤੀਆਂ ਵਾ ਤੇ ਮੇਰੀ ਲਾਈਫ 'ਚ ਉਹ ਚੀਜ਼ਾਂ ਹੋਈਆਂ ਵਾ।
ਹੂੰ
ਇੱਦਾਂ ਦਾ ਇੰਸੀਡੈਂਸ ਆ, ਮੇਰੀ ਮੰਮਾ ਦੀ ਮਤਲਬ ਸਰਜਰੀ ਹੋਣੀ ਸੀ ਤੇ ਉਦੋਂ ਮੈਂ ਮਤਲਬ ਆਪਰੇਸ਼ਨ ਥੀਏਟਰ ਦੇ ਬਾਹਰ 3-4 ਘੰਟੇ ਆਪਰੇਟ ਚੱਲਿਆ, ਕਾਫੀ ਉਹਨਾਂ ਦੀ ਸੀਰੀਅਸ ਕੰਡੀਸ਼ਨ ਸੀ ਤੇ ਮੈਂ ਬਸ ਬਾਹਰ ਬੈਠ ਕੇ ਮੈਂ ਪਾਠ ਹੀ ਕਰਦੀ ਰਹੀ, ਪਾਠ ਹੀ ਕਰਦੀ ਰਹੀ ਹਾਂ।
ਹੂੰ ਹੂੰ ਹੂੰ
ਤੇ ਉਹਨਾਂ ਦੀ ਪਹਿਲਾਂ ਵੀ ਇੱਕ ਸਰਜਰੀ ਹੋਈ ਤੇ ਉਹਨਾਂ ਨੂੰ ਉਦੋਂ ਬੜੀ ਦਿੱਕਤ ਆਈ ਸੀ। ਤੇ ਇਸ ਵਾਰ ਮੈਂ ਅਕਾਲ ਪੁਰਖ ਦਾ ਓਟ ਆਸਰਾ ਲਿਆ ਤੇ ਮੈਂ ਉਹਨਾਂ ਦੇ ਹਸਪੀਟਲ ਤੋਂ ਡਿਸਚਾਰਜ ਹੋਣ ਤੋਂ ਬਾਅਦ ਵੀ ਮੈਂ ਦਿਨ ਰਾਤ ਉਹਨਾਂ ਦੇ ਲਾਗੇ ਗੁਰਬਾਣੀ ਪੜ੍ਹਦੀ ਰਹੀ ਹਾਂ ਤੇ ਉਹਦੇ ਨਾਲ ਮਤਲਬ ਮੇਰੀ ਮੰਮਾ ਦੀ ਹੈਲਥ ਬਹੁਤ ਠੀਕ ਰਹੀ ਆ।
ਹੂੰ
ਸੋ ਮੈਂ ਤਾਂ ਇਹੀ ਕਹੂੰਗੀ ਕਿ ਵਾਹਿਗੁਰੂ ਨੂੰ ਇੱਕ ਵਾਰ ਤੁਸੀਂ ਟਰਸਟ ਕਰਕੇ ਦੇਖੋ, ਸਭ ਕੁਛ ਵਾਹਿਗੁਰੂ ਦੇ ਘਰੋਂ ਮਿਲਦਾ ਵਾ।
ਹੂੰ ਹੂੰ।
ਬਸ ਟਰਸਟ ਬਣਾਉਣ ਦੀ ਜ਼ਰੂਰਤ ਆ ਕਿ ਟਰਸਟ ਕਰੋ।
ਬਿਲਕੁਲ, ਟਰਸਟ, ਵਿਸ਼ਵਾਸ ਹੀ ਰੱਬ ਹੈ ਤੇ ਵਿਸ਼ਵਾਸ ਹੀ ਬੰਦਾ ਹੈ। ਅਸਲ ਦੇ ਵਿੱਚ ਜਦੋਂ ਅਸੀਂ ਵਿਸ਼ਵਾਸ ਕਰ ਲੈਂਦੇ ਹਾਂ ਤਾਂ ਫਿਰ ਸਾਰਾ ਕੁਝ ਹੋਣਾ ਸ਼ੁਰੂ ਹੋ ਜਾਂਦਾ।
ਹਾਂਜੀ, ਹੁਣ ਵਿਸ਼ਵਾਸ ਦੀ ਗੱਲ ਕਰੀਏ ਤੇ ਤੁਸੀਂ ਵਿਸ਼ਵਾਸ ਕਰਕੇ ਸਾਡੇ ਕੋਲ ਇੱਥੇ ਇੰਨੀ ਦੂਰ ਆਏ ਹੋ।
ਹੂੰ ਹੂੰ।
ਹੁਣ ਜੇ ਮੈਂ ਕੁਇਟ ਕਰ ਲੈਂਦੀ ਤੁਹਾਡਾ ਵਿਸ਼ਵਾਸ ਜਾਣਾ ਸੀ, ਬਟ ਇਹ ਵਾ ਕਿ ਵਿਸ਼ਵਾਸ।
ਨਹੀਂ, ਸਾਡੇ ਨਾਲ ਤਾਂ ਹੁਣ ਇਸੇ ਲਈ ਅਸੀਂ ਪੂਰਾ ਕਨਫਰਮ ਕਰਕੇ ਚੱਲਦੇ ਹਾਂ, ਸਾਡੇ ਨਾਲ ਹੋ ਜਾਂਦਾ, ਕਈ ਵਾਰੀ ਬੁਲਾ ਕੇ ਵੀ ਨਹੀਂ ਆਉਂਦੇ ਲੋਕ।
ਹਾਂਜੀ ਹਾਂਜੀ, ਤੇ ਉਹੀ ਨਾ, ਬਟ ਉਹੀ ਗੱਲ ਆ ਘੁੰਮ ਫਿਰ ਕੇ ਆਂਦੀ ਕਿ ਵਿਸ਼ਵਾਸ ਕਰਨਾ ਪੈਂਦਾ ਵਾ ਤੇ ਵਿਸ਼ਵਾਸ ਦਾ ਹੀ ਨਤੀਜਾ ਕਿ ਚਲੋ ਮੈਂ ਇੱਥੇ ਬੈਠੀ ਹਾਂ।
ਹੂੰ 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 ਹੂੰ।
ਇੱਕ ਵਿਸ਼ਵਾਸ ਦੇ ਕਰਕੇ ਹੀ ਮੈਂ ਬੈਠੀ, ਸ਼ਾਇਦ ਮੈਂ ਕੁਇਟ ਵੀ ਕਰ ਲੈਂਦੀ। ਵੈਸੇ ਤਾਂ ਗੁਰਦਾਸਪੁਰੀਏ ਹੁੰਦੇ ਨਹੀਂ ਇਦਾਂ ਦੇ, ਪਿੱਛੇ ਹਟਣ ਵਾਲਿਆਂ ਚੋਂ ਨਹੀਂ ਹੈਗੇ।
<laughs> ਨਹੀਂ, ਫਿਰ ਸ਼ਾਇਦ ਸਾਡੇ ਤੇ ਇਮੇਜ ਬਣ ਜਾਂਦੀ ਨਾ। ਅਸੀਂ ਉੱਥੇ ਬੈਠੇ ਇੰਨੀ ਦੂਰ ਤੁਹਾਡੇ ਤੋਂ 200 ਕਿਲੋਮੀਟਰ ਬੈਠੇ ਕਿਹਾ ਕਰਦੇ ਵੀ ਗੁਰਦਾਸਪੁਰੀ ਹੈ ਤਾਂ ਬਈ ਠੱਗ ਹੈ।
ਹਾਂਜੀ, ਨਹੀਂ ਨਹੀਂ, ਹੁਣ ਤੁਸੀਂ ਸਾਡੀ ਤਾਰੀਫ ਹੀ ਕਰੋਗੇ ਜਾ ਕੇ।
ਹਾਂ, ਹੁਣ ਤਾਰੀਫ ਕਰਾਂਗੇ। ਤੇ ਬਹੁਤ ਬਹੁਤ ਧੰਨਵਾਦ, ਤੁਸੀਂ ਤੁਹਾਡਾ ਅਨਮੁੱਲਾ ਟਾਈਮ ਦਿੱਤਾ ਤੇ ਸਾਨੂੰ ਵਧੀਆ ਜਾਣਕਾਰੀ ਦਿੱਤੀ।
ਹਾਂਜੀ,
ਬਹੁਤ ਮੋਟੀਵੇਸ਼ਨ ਮਿਲੂਗੀ ਨਵੇਂ ਜਿਹੜੇ ਕ੍ਰੀਏਟਰ ਇੰਸਟਾਗ੍ਰਾਮ ਤੇ ਆ ਰਹੇ ਆ।
ਮੈਂ ਲਾਸਟ ਵਿੱਚ ਇੱਕ ਗੱਲ ਕਹਿਣਾ ਚਾਹੂੰਗੀ ਕਿ ਮੈਂ ਦਲਜੀਤ ਭਾਜੀ ਦਾ ਇੱਕ ਮਤਲਬ ਉਹਨਾਂ ਦਾ ਦੇਖਿਆ ਲਾਈਵ ਸ਼ੋਅ ਚੱਲ ਰਿਹਾ ਤੇ ਉਹਨਾਂ ਨੇ ਇੱਕ ਗੱਲ ਬੋਲੀ ਉਸ ਆਪਣੇ ਲਾਈਵ ਸ਼ੋਅ ਦੇ ਵਿੱਚ ਕਿ ਮੈਂ ਇਹ ਸੋਚਿਆ ਤੇ ਤੁਸੀਂ ਇੱਥੇ ਤਾਂ ਬੈਠੇ ਹੋ।
ਹੂੰ ਹੂੰ ਹੂੰ।
ਤੇ ਮੈਂ ਉਹਨਾਂ ਦੀ ਗੱਲ ਨਾਲ ਬਿਲਕੁਲ ਪਹਿਲੇ ਐਗਰੀ ਨਹੀਂ ਕਰਦੀ।
ਮੈਨੀਫੈਸਟ ਨੂੰ ਤੁਸੀਂ ਮੰਨਦੇ ਨਹੀਂ ਸੀ, ਹੈਂ?
ਹਾਂ, ਮੈਂ ਡਿਸਐਗਰੀ ਉਹਨਾਂ ਦੇ ਨਾਲ। ਮੈਂ ਕਿਹਾ ਕਿ ਨਹੀਂ, ਇਦਾਂ ਕੁਛ ਨਹੀਂ ਹੁੰਦਾ, ਕਿਉਂਕਿ ਮੈਂ ਮੇਰੀ ਲਾਈਫ 'ਚ ਜਿਹੜੀਆਂ ਚੀਜ਼ਾਂ ਕਦੀ ਲਾਈਫ 'ਚ ਸੋਚੀਆਂ ਨਹੀਂ ਹੈ ਨਾ, ਮਤਲਬ ਮੈਂ ਜਿਹੜੇ ਪਰਸਨ ਨੂੰ ਮੈਂ ਬਹੁਤ ਟਰਸਟ ਕਰਕੇ ਚੱਲੀ ਆ, ਉਹਨਾਂ ਨੇ ਵੀ ਮੇਰੇ ਨਾਲ ਮਤਲਬ ਕੁਛ ਚੀਜ਼ਾਂ ਇਦਾਂ ਦੀਆਂ ਗਲਤ ਕਰ ਦਿੱਤੀਆਂ ਵਾ।
ਹੂੰ ਹੂੰ ਹੂੰ
ਸੋ ਮੈਂ ਕਿਹਾ ਉਹ ਚੀਜ਼ਾਂ ਤਾਂ ਮੈਂ ਮੇਰੀ ਲਾਈਫ 'ਚ ਸੋਚੀਆਂ ਨਹੀਂ ਕਦੀ, ਤੇ ਇਹ ਕਿੱਦਾਂ ਹੋ ਗਈਆਂ ਵਾ।
ਹੂੰ
ਤੇ ਮੈਂ ਕਿਹਾ ਇਦਾਂ ਦਾ ਕੁਛ ਨਹੀਂ ਹੁੰਦਾ। ਮੈਂ ਉਹਨਾਂ ਨੂੰ ਵੀ ਬੋਲਿਆ ਕਿ ਨਹੀਂ ਭਾਜੀ, ਮੇਰੇ ਆਪਣੇ ਆਪ ਨਾਲ ਹੀ ਗੱਲ ਕੀਤੀ ਕਿ ਨਹੀਂ, ਮੈਂ ਡਿਸਐਗਰੀ ਹਾਂ ਤੁਹਾਡੇ ਨਾਲ, ਬਟ ਮੈਂ ਹੁਣ ਇਹ ਕਹਿਣਾ ਚਾਹੂੰਗੀ ਕਿ ਆਹ ਚੀਜ਼ ਮੈਂ ਮਜ਼ਾਕ ਵਿੱਚ ਸੋਚੀ ਸੀ, ਹੁਣ ਵੀ ਨਹੀਂ ਕਹਿ ਸਕਦੇ, ਮੈਂ 4-5 ਸਾਲ ਪਹਿਲੇ ਸੋਚੀ ਸੀ।
ਹੂੰ ਹੂੰ ਹੂੰ
ਮੈਂ ਮੇਰੀ ਭਾਬੀ ਨਾਲ ਇਦਾਂ ਗੱਲਾਂ ਕਰਦੀ ਪਈ, ਉਦੋਂ ਮੇਰੇ 300 ਫਾਲੋਅਰ ਸੀ ਸਾਰੇ, ਫਾਲੋਅਰ ਵੀ ਕੁਛ ਨਹੀਂ।
ਹੂੰ
ਤੇ ਮੈਂ ਉਹਨਾਂ ਨਾਲ ਗੱਲ ਕਰਦੀ ਪਈ, ਭਾਬੀ ਜੀ, ਮੈਂ ਕਿਹਾ ਮੇਰਾ ਜਦੋਂ interview ਹੋਇਆ ਨਾ ਤੇ ਮੈਨੂੰ ਉਹਨਾਂ ਨੇ ਇਦਾਂ ਦੇ ਕੁਐਸਚਨ ਪੁੱਟ ਕਰਨੇ, ਮੈਂ ਉਹਨਾਂ ਨੂੰ ਅੱਗੋਂ ਇਦਾਂ ਦੇ ਆਨਸਰ ਕਰਨੇ ਆ।
ਹੂੰ।
ਤੇ ਮੈਂ ਹੁਣ ਉਹਨਾਂ ਦੀ ਗੱਲ ਦੇ ਨਾਲ ਬਿਲਕੁਲ ਅਗਰੀ ਆ। ਤੇ ਮੈਂ ਹੀ
ਨਹੀਂ, ਹੁਣ ਮੈਂ ਕੁਐਸਚਨ ਉਹੀ ਕੀਤੇ ਆ ਜਿਹੜੇ ਤੁਸੀਂ ਸੋਚੇ ਸੀ?
ਨਹੀਂ, ਬਿਲਕੁਲ ਉਦੋਂ ਕੁਛ ਹੋਰ ਹੀ ਮੇਰੀਆਂ ਲਾਈਨਾਂ ਹੋਰ ਹੀ ਨਾ ਇੰਸਟਾਗ੍ਰਾਮ ਤੇ।
ਅੱਛਾ, ਨਹੀਂ ਫਿਰ ਤਾਂ ਮੈਂ ਕਿਹਾ ਫਿਰ ਤਾਂ ਆਪਾਂ ਗੱਲਬਾਤ ਇੱਕ interview ਹੋਰ ਕਰਦੇ ਹਾਂ ਮੈਨੀਫੈਸਟ ਤੇ ਵੀ ਬੰਦੇ ਨੂੰ ਕੀ ਕਰਨਾ ਚਾਹੀਦਾ ਫਿਰ ਤਾਂ ਨਾ।
ਮੈਂ ਮਤਲਬ ਉਹਨਾਂ ਦੀ ਗੱਲ ਦੇ ਨਾਲ ਅਗਰੀ ਨਹੀਂ। ਤੇ ਹੁਣ ਮੈਂ ਇਹ ਕਹੂੰਗੀ ਕਿ ਮਤਲਬ ਚੰਗੀਆਂ ਚੀਜ਼ਾਂ ਆਪਣੀ ਲਾਈਫ ਦੇ ਵਿੱਚ ਤੁਸੀਂ ਸੋਚੋ, ਕਿਉਂਕਿ ਮੈਂ 4-5 ਸਾਲ ਪਹਿਲੇ ਇਹ ਚੀਜ਼ ਸੋਚੀ ਸੀ ਤੇ ਅੱਜ ਮੈਂ ਉਹੀ ਲਾਈਨ ਬੋਲਣਾ ਚਾਹੂੰਗੀ ਕਿ ਮੈਂ ਇਹ ਸੋਚਿਆ ਸੀ ਤੇ ਤੁਸੀਂ ਅੱਜ ਇੱਥੇ ਤਾਂ ਬੈਠੇ ਹੋ।
ਹੂੰ ਹੂੰ ਹੂੰ
ਤੇ ਸੋ ਮੈਂ ਸਾਰਿਆਂ ਨੂੰ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਆਪਣੀ ਲਾਈਫ 'ਚ ਚੰਗੀਆਂ ਚੰਗੀਆਂ ਚੀਜ਼ਾਂ ਸੋਚੋ ਤੇ ਕਰੋ ਤੇ ਜ਼ਰੂਰ ਪੂਰੀਆਂ ਹੋਣਗੀਆਂ।
ਹੂੰ ਹੂੰ।
ਜਿੰਨਾ ਤੁਸੀਂ ਚੰਗਾ ਸੋਚੋਗੇ, ਓਨਾ ਹੀ ਚੰਗਾ ਤੁਹਾਡੀ ਲਾਈਫ ਦੇ ਵਿੱਚ ਹੋਏਗਾ ਵੀ।
ਬਿਲਕੁਲ। ਹਮੇਸ਼ਾ, ਕਿਉਂਕਿ ਜਿਹੜਾ ਆਪਾਂ ਇਹ ਮੰਨੀਏ ਜਾਂ ਰੱਬ ਕਹੀਏ ਜਾਂ ਯੂਨੀਵਰਸ ਕਹੀਏ, ਇਹ ਇੱਕ ਐਨਰਜੀ ਹੈ।
ਹਾਂਜੀ
ਜੇਕਰ ਅਸੀਂ ਇਸ ਨੂੰ ਨੈਗੇਟਿਵ ਐਨਰਜੀ ਅਸੀਂ ਕਰਾਂਗੇ, ਲਾਅ ਆਫ ਅਟਰੈਕਸ਼ਨ ਤੁਸੀਂ ਸ਼ਾਇਦ ਪੜ੍ਹਿਆ ਹੋਣਾ, ਉਹਨੂੰ ਜਦੋਂ ਆਪਾਂ ਗੱਲ ਕਰਦੇ ਹਾਂ ਵੀ ਅਸੀਂ ਤਾਂ ਇੱਕ ਚੁੰਬਕ ਹੈ ਜਿਹੜਾ ਯੂਨੀਵਰਸ ਦੇ ਵਿੱਚ, ਜੇ ਅਸੀਂ ਪੋਜ਼ਿਟਿਵ ਬਣ ਜਾਂਗੇ ਤਾਂ ਪੋਜ਼ਿਟਿਵਿਟੀ ਆਉਣ ਲੱਗ ਜੂਗੀ, ਜੇਕਰ ਅਸੀਂ ਨੈਗੇਟਿਵ ਥਾਟਸ ਲੈ ਆਵਾਂਗੇ ਤਾਂ ਫਿਰ ਸਾਰੇ ਦਾ ਸਾਰਾ ਨੈਗੇਟਿਵ ਆ ਜਾਂਦਾ ਹੈ।
ਹਾਂਜੀ
ਤੇ ਤੁਸੀਂ ਇਹਦੇ ਲਈ ਬਹੁਤ ਵਧੀਆ ਉਦਾਹਰਨ ਦਿੱਤੀ।
ਹਾਂਜੀ। ਪਹਿਲੇ ਮੈਂ ਬਲੀਵ ਹੀ ਨਹੀਂ ਕਰਦੀ ਇਹ ਚੀਜ਼ 'ਚ, ਬਟ ਹੁਣ ਮੈਂ ਮਤਲਬ 200% ਕਹਿ ਸਕਦੀ ਕਿ 1000% ਹੀ ਕਹਿ ਲਓ ਮੇਰਾ ਬਲੀਵ ਹੋ ਗਿਆ ਇਹ ਚੀਜ਼ ਕਿ ਚੰਗਾ ਸੋਚੋ ਲਾਈਫ ਤੇ ਚੰਗਾ ਹੋਏਗਾ ਵੀ।
ਹੂੰ ਹੂੰ ਹੂੰ
ਮੈਂ ਇਹ ਚੀਜ਼ ਸੋਚੀ ਤੇ ਮਜ਼ਾਕ 'ਚ ਹੀ, ਪਰ ਮਤਲਬ ਫਿਰ ਵੀ ਕਿਤੇ ਨਾ ਕਿਤੇ ਬੰਦੇ ਦੇ ਮਨ 'ਚ ਹੁੰਦੀ ਹੈ ਇਹ ਰੀਝ ਵੀ ਹਾਂ, ਸਾਨੂੰ ਕੋਈ ਜਾਣੇ, ਸਾਡਾ interview ਹੋਵੇ।
ਹੂੰ
ਤੇ ਮੈਂ ਉਹ ਚੀਜ਼ ਸੋਚੀ ਤੇ ਇਹ ਚੀਜ਼ ਅੱਜ ਹੋਈ ਹੈ। ਸੋ ਤੁਸੀਂ ਸਾਰੇ ਚੰਗਾ ਸੋਚੋ ਤੇ ਚੰਗਾ ਹੋਏਗਾ ਵੀ ਤੁਹਾਡੀ ਲਾਈਫ 'ਚ।
ਹੂੰ।
ਸੋ ਹਾਂਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, thank you.
ਧੰਨਵਾਦ ਜੀ ਬਹੁਤ ਬਹੁਤ। ਜੁੜੇ ਰਹੋ Vocal Jaagmeet channel ਦੇ ਨਾਲ, ਬਹੁਤ ਬਹੁਤ ਧੰਨਵਾਦ।